ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰਾ ਨਾਮ ਮੀਰਾ ਹੈ। ਮੈਂ 12 ਸਾਲ ਦੀ ਸੀ ਜਦੋਂ ਮੇਰਾ ਵਿਆਹ 32 ਸਾਲ ਦੇ ਮਰਦ ਨਾਲ ਕਰਵਾ ਦਿੱਤਾ ਗਿਆ ਸੀ। ਮੈਂ ਉਸ ਵਕਤ ਬੇਹੋਸ਼ ਸੀ। ਬੇਹੋਸ਼ੀ ਦੀ ਹਾਲਤ ਵਿੱਚ ਹੀ ਮੈਂ ਸਹੁਰੇ ਆਈ। ਹੋਸ਼ ਆਇਆ ਤਾਂ ਮੇਰੇ ਕਰੀਬ ਉਹ ਮਰਦ ਸੀ ਜੋ ਮੇਰੇ ਸਰੀਰ ਨੂੰ ਛੂਹ ਰਿਹਾ ਸੀ। ਮੈਂ ਡਰ ਗਈ। ਮੈਂ ਕਿਹਾ, ਅੰਕਲ, ਮੈਨੂੰ ਛੱਡ ਦਿਓ, ਪਰ ਇਸ ਇਨਸਾਨ ਨੇ ਮੇਰੀ ਇੱਕ ਨਾ ਸੁਣੀ। ਮੈਂ ਦਰਦ ਨਾਲ ਚੀਖ ਰਹੀ ਸੀ। ਜਦੋਂ ਮੇਰੀ ਨਜ਼ਰ ਚਾਦਰ ਤੇ ਗਈ ਤਾਂ ਮੈਂ ਬੇਹੋਸ਼ ਹੋ ਗਈ, ਕਿਉਂਕਿ ਮੈਂ ਪੰਜਾਬ ਦੇ ਰਹਿਣ ਵਾਲੀ ਹਾਂ। ਮੈਂ ਬਹੁਤ ਜ਼ਿਆਦਾ ਗਰੀਬ ਫੈਮਿਲੀ ਤੋਂ ਹਾਂ। ਮੇਰੀ ਕਹਾਣੀ ਸ਼ੁਰੂ ਹੁੰਦੀ ਹੈ। ਮੇਰਾ ਪਿੰਡ ਛੋਟਾ ਜਿਹਾ ਪਿੰਡ ਹੈ। ਅਸੀਂ ਦੋ ਭੈਣਾਂ ਸੀ। ਮੇਰੀ ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਰਹਿੰਦੀ ਸੀ। ਮੇਰੀ ਮਾਂ ਦਾ ਲਿਵਰ ਡੈਮੇਜ ਹੋ ਗਿਆ ਸੀ। ਮੇਰੀ ਉਮਰ ਇਸ ਵਕਤ 10 ਸਾਲ ਦੀ ਸੀ ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੀ ਮਾਂ ਦਾ ਲਿਵਰ ਬਿਲਕੁਲ ਡੈਮੇਜ ਹੋ ਚੁੱਕਿਆ ਹੈ, ਬਚਣ ਦੇ ਕੋਈ ਚਾਂਸ ਨਹੀਂ ਹਨ। ਮੇਰੇ ਪਿਤਾ ਦੇ ਕੋਲ ਪੈਸੇ ਨਹੀਂ ਸਨ। ਅਸੀਂ ਬਹੁਤ ਗਰੀਬ ਸੀ। ਜਦੋਂ ਘਰ ਵਿੱਚ ਖਾਣਾ ਨਹੀਂ ਬਣਦਾ ਸੀ ਤਾਂ ਨਾਲ ਦੇ ਖੇਤਾਂ ਵਿੱਚੋਂ ਆਲੂ ਲਿਆ ਕੇ ਉਬਾਲ ਕੇ ਅਸੀਂ ਖਾਂਦੇ ਸੀ। ਇਸ ਤਰ੍ਹਾਂ ਹੀ ਸਾਡੀ ਲਾਈਫ ਕੱਢਦੀ ਜਾ ਰਹੀ ਸੀ। ਇੱਕ ਦਿਨ ਮਾਂ ਦੀ ਤਬੀਅਤ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਅਸੀਂ ਦਿੱਲੀ ਆਏ। ਡਾਕਟਰ ਨੇ ਕੁਝ ਦਵਾਈਆਂ ਦਿੱਤੀਆਂ, ਜਿਸ ਨਾਲ ਮਾਂ ਨੂੰ ਥੋੜਾ ਆਰਾਮ ਮਿਲਿਆ। ਅਜਿਹੀ ਕੋਈ ਜਗ੍ਹਾ ਨਹੀਂ ਸੀ ਜਿੱਥੇ ਅਸੀਂ ਆਪਣੀ ਮਾਂ ਨੂੰ ਨਹੀਂ ਲੈ ਕੇ ਗਏ। ਰਿਸ਼ਤੇਦਾਰੀਆਂ ਨੇ ਮੂੰਹ ਮੋੜ ਲਏ, ਕਿਸੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ। ਪਿਤਾ ਜੀ ਸਮੋਸਿਆਂ ਦੀ ਰੇਹੜੀ ਲਾਉਂਦੇ ਸਨ, ਉਸ ਤੋਂ ਵੀ ਜੋ ਪੈਸੇ ਆਉਂਦੇ ਸੀ ਉਸ ਨਾਲ ਹੀ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਸੀ। ਅਸੀਂ ਆਪਣੀ ਮਾਂ ਨੂੰ ਦਿੱਲੀ ਤੋਂ ਲੈ ਕੇ ਘਰ ਆ ਗਏ। ਇਸ ਤਰ੍ਹਾਂ ਸਾਡਾ ਵਕਤ ਗੁਜ਼ਰ ਰਿਹਾ ਸੀ। ਦੇਖਦੇ ਹੀ ਦੇਖਦੇ 2 ਸਾਲ ਗੁਜ਼ਰ ਗਏ। ਮੈਂ 12 ਸਾਲ ਦੀ ਹੋ ਗਈ ਸੀ। ਇੱਕ ਦਿਨ ਗਵਾਂਢੀ ਆਂਟੀ ਸਾਡੇ ਘਰ ਆਈ। ਮਾਂ ਨੂੰ ਮਿਲਦੇ ਆਂਟੀ ਨੇ ਪਿਤਾ ਜੀ ਨੂੰ ਕਿਹਾ ਕਿ ਨਾਲ ਦੇ ਪਿੰਡ ਇੱਕ ਰਿਸ਼ਤਾ ਹੈ ਨੇਹਾ ਦੇ ਲਈ। ਪਿਤਾ ਜੀ ਖੁਸ਼ ਹੋ ਗਏ। ਮਾਂ ਨੇ ਵੀ ਸੋਚਿਆ, ਚਲੋ ਜਿਉਂਦੇ ਜੀ ਮੇਰੀ ਵੱਡੀ ਬੇਟੀ ਦਾ ਵਿਆਹ ਹੋ ਜਾਵੇਗਾ। ਮੈਂ ਵੀ ਬਹੁਤ ਖੁਸ਼ ਸੀ। ਪਿਤਾ ਥੋੜਾ ਟੈਨਸ਼ਨ ਵਿੱਚ ਆ ਗਏ ਸਨ ਕਿ ਵਿਆਹ ਦੇ ਲਈ ਤਾਂ ਪੈਸੇ ਹੀ ਨਹੀਂ, ਪਰ ਕਿਸੇ ਨਾ ਕਿਸੇ ਤਰ੍ਹਾਂ ਪਿਤਾ ਜੀ ਨੇ ਆਂਟੀ ਨੂੰ ਹਾਂ ਕਰ ਦਿੱਤੀ ਕਿ ਠੀਕ ਹੈ, ਅਸੀਂ ਇਸ ਰਿਸ਼ਤੇ ਦੇ ਲਈ ਤਿਆਰ ਹਾਂ, ਪਰ ਲੜਕਾ ਕੀ ਕਰਦਾ ਹੈ? ਆਂਟੀ ਨੇ ਕਿਹਾ ਕਿ ਤੁਸੀਂ ਉਸ ਦੀ ਫਿਕਰ ਨਾ ਕਰੋ ਭਾਈ ਸਾਹਿਬ, ਲੜਕਾ ਵਧੀਆ ਹੀ ਕੰਮ ਕਰਦਾ ਹੈ, ਉਸ ਦੀ ਦੁਕਾਨ ਹੈ। ਪਿਤਾ ਨੇ ਕਿਹਾ, ਠੀਕ ਹੈ। ਆਂਟੀ ਨੇ ਕਿਹਾ, ਅੱਛਾ ਠੀਕ ਹੈ, ਲੜਕੇ ਵਾਲਿਆਂ ਨੂੰ ਮੈਂ ਕਹਿ ਦਿੰਦੀ ਹਾਂ ਕਿ ਆ ਕੇ ਵਿਆਹ ਕੇ ਨੇਹਾ ਨੂੰ ਲੈ ਜਾਣ। ਪਿਤਾ ਜੀ ਕਹਿਣ ਲੱਗੇ ਕਿ ਜਿਸ ਤਰ੍ਹਾਂ ਉਹ ਚਾਹੁੰਦੇ ਹਨ ਉਸ ਤਰ੍ਹਾਂ ਹੀ ਹੋਵੇਗਾ। ਆਂਟੀ ਕਹਿਣ ਲੱਗੀ, ਉਹ 4 ਦਿਨਾਂ ਦੇ ਅੰਦਰ ਹੀ ਵਿਆਹ ਕਰਨਾ ਚਾਹੁੰਦੇ ਹਨ। ਪਿਤਾ ਕਿਸੇ ਨਾ ਕਿਸੇ ਤਰ੍ਹਾਂ ਤਿਆਰ ਹੋ ਗਏ। ਪਿਤਾ ਨੇ ਕੁਝ ਲੋਕਾਂ ਤੋਂ ਮਦਦ ਮੰਗੀ ਤਾਂ ਉਹਨਾਂ 1 ਲੱਖ ਰੁਪਏ ਦਾ ਇੰਤਜ਼ਾਮ ਕਰ ਲਿਆ। ਕਿਸੇ ਤਰ੍ਹਾਂ ਨਾਲ ਵਿਆਹ ਦੀਆਂ ਸਾਰੀਆਂ ਚੀਜ਼ਾਂ ਦਾ ਇੰਤਜ਼ਾਮ ਹੋ ਗਿਆ। ਅੱਜ ਬਰਾਤ ਆਉਣ ਵਾਲੀ ਸੀ। ਦੀਦੀ ਦਾ ਅੱਜ ਵਿਆਹ ਹੋ ਜਾਏਗਾ, ਮੈਂ ਇਹ ਸੋਚ ਕੇ ਖੁਸ਼ ਸੀ। ਜਦੋਂ ਬਰਾਤ ਦਰਵਾਜ਼ੇ ਤੇ ਆ ਗਈ ਤਾਂ ਮੈਂ ਲਾੜੇ ਨੂੰ ਦੇਖਣ ਚਲੀ ਗਈ, ਪਰ ਇਹ ਕੀ ਹੈ, ਇੱਥੇ ਤਾਂ ਸਿਰਫ ਦੀਦੀ ਦਾ ਵਿਆਹ ਹੈ ਅਤੇ ਲਾੜੇ ਦੋ ਨਜ਼ਰ ਆ ਰਹੇ ਹਨ। ਮੈਂ ਆਪਣੀ ਦੀਦੀ ਦੇ ਕੋਲ ਗਈ ਅਤੇ ਬੋਲੀ, ਨੇਹਾ ਦੀਦੀ, ਤੁਹਾਡੇ ਤਾਂ ਦੋ ਦੋ ਲਾੜੇ ਹਨ, ਮੈਂ ਦੇਖਿਆ ਬਰਾਤ ਆ ਗਈ ਹੈ। ਦੀਦੀ ਕਹਿਣ ਲੱਗੀ, ਪਾਗਲ ਹੈ ਤੂੰ, ਲਾੜਾ ਇੱਕ ਹੀ ਹੋਵੇਗਾ, ਉਹ ਕੋਈ ਹੋਰ ਹੋਵੇਗਾ। ਮੈਂ ਕਿਹਾ, ਨਹੀਂ ਦੀਦੀ, ਮੈਂ ਸੱਚ ਕਹਿ ਰਹੀ ਹਾਂ, ਲਾੜੇ ਦੋ ਹਨ। ਦੀਦੀ ਵੀ ਸੋਚਾਂ ਵਿੱਚ ਪੈ ਗਈ। ਪਾਪਾ ਜਲਦੀ ਮੇਰੇ ਕੋਲ ਆਏ ਤੇ ਕਹਿਣ ਲੱਗੇ, ਮੀਰਾ, ਤੁਸੀਂ ਤਿਆਰ ਹੋ ਜਾਵੋ, ਅਤੇ ਦੀਦੀ ਨੂੰ ਵੀ ਤਿਆਰ ਕਰਕੇ ਮੰਡਪ ਵਿੱਚ ਲੈ ਆਓ। ਮੈਂ ਕਿਹਾ, ਠੀਕ ਹੈ ਪਾਪਾ। ਮੈਂ ਦੀਦੀ ਨੂੰ ਮੰਡਪ ਤੱਕ ਲੈ ਕੇ ਗਈ। ਗੁਆਂਢ ਵਾਲੀ ਆਂਟੀ ਆਈ ਤੇ ਦੀਦੀ ਨੂੰ ਲਾੜੇ ਦੇ ਨਾਲ ਬਿਠਾ ਦਿੱਤਾ। ਮੈਂ ਉਸ ਵੱਲ ਚਲੀ ਗਈ ਜਿੱਧਰ ਖਾਣਾ ਮਿਲ ਰਿਹਾ ਸੀ। ਲੋਕ ਖਾਣਾ ਖਾ ਰਹੇ ਸਨ ਅਤੇ ਮੈਂ ਵੀ ਖੁਸ਼ੀ ਨਾਲ ਖਾਣਾ ਖਾਣ ਲੱਗੀ। ਮੈਨੂੰ ਤਾਂ ਪਤਾ ਵੀ ਨਹੀਂ ਸੀ ਅੱਜ ਮੇਰਾ ਵਿਆਹ ਹੈ ਅਤੇ ਮੈਂ ਆਪਣੇ ਹੀ ਵਿਆਹ ਦਾ ਖਾਣਾ ਖਾ ਰਹੀ ਹਾਂ ਅਤੇ ਇੱਧਰ ਉੱਧਰ ਖੇਡਣ ਲੱਗੀ ਅਤੇ ਖੇਡਦੇ ਹੋਏ ਮੰਡਪ ਤੱਕ ਆ ਗਈ ਦੀਦੀ ਦਾ ਵਿਆਹ ਦੇਖਣ ਲਈ। ਪਰ ਅਚਾਨਕ ਹੀ ਆਂਟੀ ਨੇ ਮੈਨੂੰ ਵੀ ਫੜ ਕੇ ਜੋ ਦੂਸਰਾ ਲਾੜਾ ਸੀ ਉਸਦੇ ਕੋਲ ਬਿਠਾ ਦਿੱਤਾ। ਮੈਂ ਬੋਲੀ, ਆਂਟੀ ਇਹ ਕੀ ਕਰ ਰਹੀ ਆਂ? ਪਾਗਲ ਲੜਕੀ, ਅੱਜ ਤੇਰਾ ਵੀ ਵਿਆਹ ਹੈ, ਤੈਨੂੰ ਪਤਾ ਨਹੀਂ ਤੇਰੀ ਦੀਦੀ ਦੇ ਨਾਲ ਨਾਲ ਤੇਰਾ ਵੀ ਵਿਆਹ ਹੈ। ਇਹ ਸੁਣ ਕੇ ਤਾਂ ਮੇਰਾ ਦਿਮਾਗ ਹੀ ਕੰਮ ਨਹੀਂ ਕਰ ਰਿਹਾ ਸੀ ਕਿ ਮੈਂ ਕਰਾਂ ਤੇ ਕੀ ਕਰਾਂ, ਕਿਉਂਕਿ ਮੈਂ ਇੰਨੀ ਛੋਟੀ ਸੀ, ਮੇਰੀ ਉਮਰ ਸਿਰਫ 12 ਸਾਲ ਦੀ ਸੀ। ਮੈਨੂੰ ਤਾਂ ਅਜੇ ਤੱਕ ਪੀਰੀਅਡ ਵੀ ਨਹੀਂ ਆਏ, ਫਿਰ ਮੇਰਾ ਵਿਆਹ ਕਿਵੇਂ ਹੋ ਸਕਦਾ ਸੀ? ਮੈਂ ਤੁਰੰਤ ਆਂਟੀ ਦਾ ਹੱਥ ਛੱਡ ਕੇ ਪਾਪਾ ਦੇ ਕੋਲ ਚਲੀ ਗਈ। ਮੈਂ ਪਾਪਾ ਨੂੰ ਕਿਹਾ, ਇਹ ਸਭ ਕੀ ਹੈ ਪਾਪਾ, ਮੇਰਾ ਵਿਆਹ? ਵਿਆਹ ਤਾਂ ਦੀਦੀ ਦਾ ਸੀ, ਫਿਰ ਮੇਰਾ ਵਿਆਹ? ਇਹ ਆਂਟੀ ਕੀ ਕਹਿ ਰਹੀ ਹੈ ਕਿ ਮੇਰਾ ਵਿਆਹ ਹੁੰਦਾ ਹੈ? ਕੀ ਆਂਟੀ ਸੱਚ ਕਹਿ ਰਹੀ ਹੈ? ਪਾਪਾ ਕਹਿਣ ਲੱਗੇ, ਹਾਂ ਬੇਟਾ, ਤੇਰਾ ਵੀ ਅੱਜ ਵਿਆਹ ਹੈ। ਮੇਰੀ ਬੱਚੀ, ਇਹ ਮੇਰੀ ਮਜਬੂਰੀ ਹੈ, ਤੈਨੂੰ ਵਿਆਹ ਕਰਾਉਣਾ ਹੀ ਪਵੇਗਾ। ਇਹ ਤੇਰੀ ਮਾਂ ਵੀ ਚਾਹੁੰਦੀ ਹੈ ਅਤੇ ਹਾਂ, ਤੇਰੀ ਮਾਂ ਨੂੰ ਵੀ ਪਤਾ ਹੈ ਕਿ ਅੱਜ ਤੇਰਾ ਅਤੇ ਦੀਦੀ ਦੋਨਾਂ ਦਾ ਵਿਆਹ ਹੈ। ਬੇਟੀ, ਮੈਨੂੰ ਮਾਫ਼ ਕਰ ਦੇ ਅਤੇ ਮੇਰੇ ਲਈ ਅਤੇ ਆਪਣੀ ਮਾਂ ਦੇ ਲਈ ਵਿਆਹ ਕਰਵਾ ਲੈ। ਮੈਂ ਆਪਣੇ ਪਿਤਾ ਦੇ ਹੰਝੂ ਦੇਖ ਨਹੀਂ ਸਕਦੀ ਸੀ। ਪਾਪਾ ਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਮੈਂ ਕਹਿ ਦਿੱਤਾ, ਠੀਕ ਹੈ ਪਾਪਾ, ਮੈਂ ਵਿਆਹ ਕਰਵਾਉਣ ਲਈ ਤਿਆਰ ਹਾਂ। ਮੈਂ ਚੁੱਪਚਾਪ ਜਾ ਕੇ ਲਾੜੇ ਦੇ ਕੋਲ ਬੈਠ ਗਈ। ਮਾਂ ਦੀ ਤਬੀਅਤ ਵਿਆਹ ਵਾਲੇ ਦਿਨ ਬਹੁਤ ਜ਼ਿਆਦਾ ਖਰਾਬ ਹੋ ਗਈ। ਮਾਂ ਨੂੰ ਤੁਰੰਤ ਹਸਪੀਟਲ ਵਿੱਚ ਐਡਮਿਟ ਕਰਵਾ ਦਿੱਤਾ ਗਿਆ। ਮਾਂ ਨੂੰ ਅਟੈਕ ਆਇਆ ਸੀ। ਉਹ ਮੇਰੇ ਬਾਰੇ ਵਿੱਚ ਇੰਨਾ ਸੋਚ ਚੁੱਕੇ ਸੀ ਕਿ ਸਿੱਧਾ ਉਹਨਾਂ ਦੇ ਦਿਲ ਤੇ ਜ਼ੋਰ ਪਿਆ ਸੀ। ਮੈਂ ਬਸ ਗੁੱਡੀਆਂ ਨਾਲ ਖੇਡਦੀ ਸੀ। ਮੈਂ ਪੜ੍ਹਨ ਵੀ ਨਹੀਂ ਜਾਂਦੀ ਸੀ, ਗੁੱਡੀਆਂ ਨਾਲ ਖੇਡਦੀ ਰਹਿੰਦੀ ਸੀ। ਮੇਰੀ ਦੀਦੀ ਦੀ ਉਮਰ 16 ਸਾਲ ਦੀ ਸੀ। ਅੱਜ ਮੇਰੀ ਜ਼ਿੰਦਗੀ ਦਾ ਸਭ ਕੁਝ ਇੱਥੇ ਖਤਮ ਹੋ ਚੁੱਕਿਆ ਸੀ। ਮੇਰਾ ਵਿਆਹ ਹੋ ਗਿਆ ਸੀ। ਸਾਨੂੰ ਦੋਨਾਂ ਭੈਣਾਂ ਨੂੰ ਵਿਦਾ ਕਰ ਦਿੱਤਾ ਗਿਆ ਸੀ। ਮੈਂ ਆਪਣੇ ਸਹੁਰੇ ਆ ਗਈ। ਮੈਂ ਕਿਵੇਂ ਆਈ, ਕਿਸ ਦੇ ਨਾਲ ਆਈ, ਮੈਨੂੰ ਕੋਈ ਹੋਸ਼ ਨਹੀਂ ਸੀ, ਕਿਉਂਕਿ ਵਿਆਹ ਹੋਣ ਤੋਂ ਬਾਅਦ ਮੈਂ ਤੁਰੰਤ ਬੇਹੋਸ਼ ਹੋ ਚੁੱਕੀ ਸੀ। ਬੇਹੋਸ਼ੀ ਦੀ ਹਾਲਤ ਵਿੱਚ ਮੈਨੂੰ 5 ਘੰਟੇ ਬਾਅਦ ਹੋਸ਼ ਆਇਆ। ਮੈਂ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਮੇਰੀ ਭੈਣ ਸੀ, ਤਾਂ ਮੈਨੂੰ ਇੰਨੀ ਜ਼ਿਆਦਾ ਟੈਨਸ਼ਨ ਨਹੀਂ ਹੋਈ। ਚਲੋ ਕੋਈ ਨਹੀਂ, ਦੀਦੀ ਹੈ ਮੇਰੇ ਨਾਲ। ਸਹੁਰਿਆਂ ਵਿੱਚ ਮੇਰੇ ਸੱਸ ਸਹੁਰਾ ਅਤੇ ਮੇਰੇ ਪਤੀ ਅਤੇ ਮੇਰੀ ਭੈਣ ਦੇ ਪਤੀ ਸਨ। ਦੀਦੀ ਨੇ ਘਰ ਦੀ ਸਾਰੀ ਜ਼ਿੰਮੇਵਾਰੀ ਉਠਾ ਲਈ। ਮੈਂ ਤਾਂ ਉੱਥੇ ਵੀ ਖੇਡਦੀ ਰਹਿੰਦੀ ਸੀ। ਮੇਰਾ ਪਤੀ ਅਜੀਬ ਨਜ਼ਰਾਂ ਨਾਲ ਮੈਨੂੰ ਦੇਖਦਾ ਸੀ। ਮੈਂ ਉਸਦੇ ਦੇਖਣ ਤੋਂ ਡਰ ਜਾਂਦੀ ਸੀ। ਮੈਂ ਭੱਜ ਕੇ ਆਪਣੀ ਦੀਦੀ ਦੇ ਕੋਲ ਚਲੀ ਜਾਂਦੀ ਸੀ। ਖੈਰ ਜੋ ਵੀ ਸੀ, ਦੇਖਦੇ ਹੀ ਦੇਖਦੇ 3 ਮਹੀਨੇ ਗੁਜ਼ਰ ਗਏ। ਮੈਨੂੰ ਪੀਰੀਅਡਸ ਆ ਗਏ। ਇਸ ਤਰ੍ਹਾਂ ਹਫ਼ਤਾ ਗੁਜ਼ਰ ਗਿਆ ਅਤੇ ਇਹ ਪੀਰੀਅਡ ਖਤਮ ਹੋ ਗਏ।
ਅਤੇ ਜਿਸ ਦਿਨ ਖਤਮ ਹੋਏ, ਉਸੇ ਰਾਤ ਮੈਨੂੰ ਇੱਕ ਕਮਰੇ ਵਿੱਚ ਦੁਲਹਨ ਦੀ ਤਰ੍ਹਾਂ ਸਜਾ ਕੇ ਬਿਠਾ ਦਿੱਤਾ ਗਿਆ। ਮੈਂ ਦੁਲਹਨ ਬਣੀ ਬੈਠੀ ਹੋਈ ਸੀ ਤਾਂ ਦੇਖਿਆ ਕਿ ਮੇਰਾ ਪਤੀ ਕਮਰੇ ਵਿੱਚ ਆ ਰਿਹਾ ਹੈ। ਉਸ ਨੂੰ ਦੇਖ ਕੇ ਮੈਂ ਡਰ ਗਈ ਕਿਉਂਕਿ ਉਹ ਬਹੁਤ ਹੀ ਨੌਜਵਾਨ ਤੇ ਹੱਟਾ-ਕੱਟਾ ਮਰਦ ਸੀ। ਉਸ ਦੀ ਉਮਰ ਲਗਭਗ 32 ਸਾਲ ਹੋਵੇਗੀ। ਉਹ ਮੇਰੇ ਕਰੀਬ ਆਇਆ, ਮੇਰੇ ਚਿਹਰੇ ਨੂੰ ਛੂਹਣ ਲੱਗਿਆ, ਮੇਰੇ ਵਾਲਾਂ ਨੂੰ ਛੇੜਨ ਲੱਗਿਆ। ਮੈਂ ਡਰ ਕੇ ਕੰਬ ਰਹੀ ਸੀ। ਮੈਂ ਕਹਿ ਰਹੀ ਸੀ, ਅੰਕਲ ਮੈਨੂੰ ਛੱਡ ਦਿਓ। ਉਹ ਗੁੱਸੇ ਵਿੱਚ ਮੇਰੇ ਵੱਲ ਘੂਰਿਆ ਤੇ ਕਹਿਣ ਲੱਗਿਆ, ਸੁਣੋ, ਮੈਂ ਤੇਰਾ ਅੰਕਲ ਨਹੀਂ ਹਾਂ, ਤੇਰਾ ਪਤੀ ਹਾਂ। ਮੈਂ ਕਿਹਾ, ਠੀਕ ਹੈ। ਮੈਂ ਡਰ ਨਾਲ ਕੰਬ ਰਹੀ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਰਾਂ, ਪਰ ਮੈਂ ਕਹਿ ਰਹੀ ਸੀ ਕਿ ਤੁਸੀਂ ਮੈਨੂੰ ਇਸ ਤਰ੍ਹਾਂ ਕਿਉਂ ਟੱਚ ਕਰ ਰਹੇ ਹੋ, ਮੈਨੂੰ ਵਧੀਆ ਨਹੀਂ ਲੱਗਦਾ। ਉਹ ਕਹਿਣ ਲੱਗਿਆ, ਪਾਗਲ, ਤੂੰ ਮੇਰੀ ਪਤਨੀ ਹੈ ਅਤੇ ਤੈਨੂੰ ਨਹੀਂ ਪਤਾ ਪਤੀ ਪਤਨੀ ਦੇ ਵਿੱਚ ਕੀ ਹੁੰਦਾ ਹੈ। ਮੈਂ ਜਾਣਦਾ ਹਾਂ ਕਿ ਤੈਨੂੰ ਨਹੀਂ ਪਤਾ ਹੋਵੇਗਾ, ਇਸ ਲਈ ਮੈਂ ਅੱਜ ਤੈਨੂੰ ਦੱਸੂੰਗਾ ਕਿ ਪਤੀ ਪਤਨੀ ਵਿੱਚ ਕੀ ਹੁੰਦਾ ਹੈ। ਤੂੰ ਡਰ ਨਾ, ਮੈਂ ਤੇਰੇ ਕੋਲ ਤੈਨੂੰ ਡਰਾਉਣ ਲਈ ਥੋੜ੍ਹੀ ਆਇਆ, ਮੈਂ ਤਾਂ ਤੈਨੂੰ ਪਿਆਰ ਕਰਨ ਦੇ ਲਈ ਆਇਆ ਹਾਂ। ਇਸ ਤਰ੍ਹਾਂ ਕਹਿ ਕੇ ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਫੜ ਲਿਆ ਅਤੇ ਮੈਂ ਉਸ ਨੂੰ ਮਨਾ ਕਰਦੀ ਰਹੀ ਕਿ ਮੈਨੂੰ ਛੱਡ ਦਿਓ, ਮੈਨੂੰ ਦਰਦ ਹੋ ਰਿਹਾ ਹੈ, ਮੈਨੂੰ ਛੱਡ ਦਿਓ, ਮੈਂ ਇਹ ਸਭ ਕੁਝ ਨਹੀਂ ਕਰਨਾ, ਪਰ ਉਸਨੇ ਮੇਰੀ ਇੱਕ ਨਾ ਸੁਣੀ। ਸੁਬਾਹ ਹੋਈ ਤਾਂ ਮੇਰਾ ਪੂਰਾ ਸਰੀਰ ਦਰਦ ਕਰ ਰਿਹਾ ਸੀ। ਮੈਂ ਦਰਦ ਨਾਲ ਤੜਫ ਰਹੀ ਸੀ ਤੇ ਰੋ ਰਹੀ ਸੀ। ਸੁਬਾਹ ਮੇਰੀ ਦੀਦੀ ਕਮਰੇ ਵਿੱਚ ਆਈ ਅਤੇ ਮੈਨੂੰ ਬਿਸਤਰ ਤੋਂ ਉਠਾਇਆ ਅਤੇ ਮੈਨੂੰ ਨਹਾ ਕੇ ਕੱਪੜੇ ਪਹਿਨ ਕੇ ਉਹ ਮੈਨੂੰ ਆਰਾਮ ਕਰਨ ਦੇ ਲਈ ਕਹਿ ਕੇ ਖਾਣਾ ਬਣਾਉਣ ਲਈ ਚਲੀ ਗਈ। ਮੇਰੇ ਲਈ ਇਹ ਖਾਣਾ ਲੈ ਕੇ ਆਈ। ਮੈਂ ਖਾਣਾ ਖਾਇਆ ਤੇ ਸੌਂ ਗਈ। ਮੈਂ ਸਿਰਫ ਰੋ ਰਹੀ ਸੀ। ਆਪਣੀ ਦੀਦੀ ਨੂੰ ਕਹਿ ਰਹੀ ਸੀ, ਦੀਦੀ ਤੁਸੀਂ ਮੈਨੂੰ ਛੱਡ ਕੇ ਨਾ ਜਾਇਓ, ਉਹ ਇਨਸਾਨ ਫਿਰ ਮੇਰੇ ਕੋਲ ਆ ਜਾਵੇਗਾ ਅਤੇ ਬਹੁਤ ਅਜੀਬ ਇਨਸਾਨ ਹੈ, ਉਸਨੇ ਮੇਰੇ ਨਾਲ ਬਹੁਤ ਗਲਤ ਕੀਤਾ ਹੈ। ਦੀਦੀ ਕਹਿਣ ਲੱਗੀ, ਘਬਰਾ ਨਾ ਮੀਰਾ, ਸਭ ਠੀਕ ਹੋ ਜਾਵੇਗਾ, ਦੇਖਣਾ ਤੂੰ ਠੀਕ ਹੋ ਜਾਏਂਗੀ, ਬਿਲਕੁਲ ਪਹਿਲਾਂ ਜਿਹੀ ਖੇਡਣ ਵੀ ਲੱਗ ਜਾਵੇਂਗੀ, ਤੈਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਦੇਖੋ ਮੈਂ ਹਾਂ ਨਾ ਤੇਰੇ ਨਾਲ, ਤੇਰੇ ਕੋਲ ਹੀ ਹਾਂ। ਦੀਦੀ ਮੈਨੂੰ ਸਮਝਾ ਕੇ ਕਮਰੇ ਤੋਂ ਜਾ ਚੁੱਕੀ ਸੀ। ਮੈਂ ਸੌਂ ਗਈ। ਦੇਖਦੇ ਹੀ ਦੇਖਦੇ ਇੱਕ ਮਹੀਨਾ ਗੁਜ਼ਰ ਗਿਆ ਤਾਂ ਮੈਨੂੰ ਉਲਟੀਆਂ ਆਉਣ ਲੱਗੀਆਂ ਅਤੇ ਮੈਂ ਚੱਕਰ ਖਾ ਕੇ ਅੱਗ ਵਿੱਚ ਡਿੱਗ ਗਈ। ਮੇਰੀ ਸੱਸ ਤੇ ਦੀਦੀ ਮੇਰੇ ਕੋਲ ਆਈਆਂ ਅਤੇ ਉਹਨਾਂ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਮੇਰਾ ਚੈੱਕਅਪ ਕੀਤਾ ਅਤੇ ਦੱਸਿਆ ਕਿ ਮੈਂ ਪ੍ਰੈਗਨੈਂਟ ਹਾਂ। ਮੈਂ ਤਾਂ ਡਾਕਟਰ ਦੀ ਗੱਲ ਸੁਣ ਕੇ ਸਮਝ ਨਹੀਂ ਪਾਈ ਸੀ ਕਿ ਇਹ ਸਭ ਕੁਝ ਕੀ ਹੁੰਦਾ ਹੈ ਅਤੇ ਇਹ ਕੀ ਕਹਿ ਰਹੀ ਹੈ। ਮੈਂ ਪ੍ਰੈਗਨੈਂਟ ਹਾਂ, ਇਹ ਕਿਸ ਤਰ੍ਹਾਂ ਦੀ ਬਿਮਾਰੀ ਹੈ? ਮੈਨੂੰ ਨਹੀਂ ਪਤਾ ਕਿ ਪ੍ਰੈਗਨੈਂਟ ਦਾ ਮਤਲਬ ਕੀ ਹੁੰਦਾ ਹੈ, ਪਰ ਇਹ ਇੱਕ ਵਧੀਆ ਗੱਲ ਸੀ ਕਿ ਉਸ ਦਿਨ ਪਾਪਾ ਘਰ ਆਏ ਅਤੇ ਕਹਿਣ ਲੱਗੇ, ਮਾਂ ਠੀਕ ਹੋ ਗਈ ਹੈ। ਇਹ ਕਿਸ ਤਰ੍ਹਾਂ ਦਾ ਕਰਿਸ਼ਮਾ ਸੀ ਕਿ ਅੱਜ ਹੀ ਪਤਾ ਚੱਲਿਆ ਕਿ ਮੈਂ ਪ੍ਰੈਗਨੈਂਟ ਹਾਂ ਅਤੇ ਅੱਜ ਹੀ ਇਹ ਪਤਾ ਚੱਲਿਆ ਕਿ ਮਾਂ ਠੀਕ ਹੋ ਗਈ ਹੈ। ਮੈਂ ਤਾਂ ਡਰ ਗਈ ਸੀ ਕਿ ਕਿਤੇ ਮਾਂ ਪਰੇਸ਼ਾਨ ਨਾ ਹੋ ਜਾਏ ਇਹ ਸੁਣ ਕੇ ਕਿ ਮੈਂ ਪ੍ਰੈਗਨੈਂਟ ਹਾਂ। ਖੈਰ, ਮਾਂ ਠੀਕ ਹੋ ਚੁੱਕੀ ਹੈ, ਇਸ ਗੱਲ ਦੀ ਖੁਸ਼ੀ ਸੀ, ਪਰ ਹੁਣ ਤਾਂ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਸੀ ਕਿਉਂਕਿ ਮੇਰਾ ਵਿਆਹ ਹੋ ਗਿਆ ਸੀ ਇਸ ਤਰ੍ਹਾਂ ਦੇ ਇਨਸਾਨ ਨਾਲ ਜਿਸ ਨਾਲ ਮੇਰਾ ਕੋਈ ਜੋੜ ਨਹੀਂ ਸੀ। ਕੁਝ ਦਿਨ ਬਾਅਦ ਮੈਨੂੰ ਪਤਾ ਚੱਲਿਆ ਕਿ ਜਿਸ ਨਾਲ ਮੇਰਾ ਵਿਆਹ ਹੋਇਆ ਹੈ ਉਸ ਦੀ ਇੱਕ ਹੋਰ ਪਤਨੀ ਹੈ ਮੈਂ ਨਾ ਸਮਝ ਸੀ, ਮੈਨੂੰ ਇਸ ਦਾ ਕੋਈ ਹਿਸਾਬ ਨਾ ਕੋਈ ਖਬਰ ਸੀ। ਮੈਂ ਸੋਚਦੀ ਸੀ, ਚਲੋ ਇੱਕ ਹੋਰ ਪਤਨੀ ਹੈ ਤਾਂ ਉਸ ਵਿੱਚ ਮੇਰਾ ਕੀ, ਮੇਰਾ ਤਾਂ ਇਸ ਇਨਸਾਨ ਨਾਲ ਵਿਆਹ ਹੋ ਚੁੱਕਿਆ ਹੈ, ਹੁਣ ਤਾਂ ਇਹ ਮੇਰਾ ਪਤੀ ਹੈ। ਇਸ ਤਰ੍ਹਾਂ ਦਾ ਵਕਤ ਗੁਜ਼ਰ ਰਿਹਾ ਸੀ। ਹੌਲੀ-ਹੌਲੀ 5 ਮਹੀਨੇ ਬੀਤ ਚੁੱਕੇ ਸਨ ਅਤੇ ਇਹ 5 ਮਹੀਨੇ ਦੇ ਅੰਦਰ-ਅੰਦਰ ਮੇਰਾ ਪੇਟ ਬਾਹਰ ਆਉਣ ਲੱਗਿਆ। ਮੈਂ ਡਰ ਗਈ ਸੀ। ਮੈਂ ਆਪਣੀ ਸੱਸ ਕੋਲ ਗਈ ਤੇ ਕਹਿਣ ਲੱਗੀ, ਮਾਂ ਜੀ, ਇਹ ਕੀ, ਮੇਰਾ ਪੇਟ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ, ਮੈਨੂੰ ਕੀ ਹੋਇਆ ਹੈ? ਮੇਰੀ ਸੱਸ ਨੇ ਮੈਨੂੰ ਕਿਹਾ, ਕੁਛ ਨਹੀਂ ਬੇਟਾ, ਇਸ ਤਰ੍ਹਾਂ ਹੀ ਹੁੰਦਾ ਹੈ, ਤੂੰ ਜਾ ਕੇ ਆਰਾਮ ਕਰ, ਸਭ ਠੀਕ ਹੋ ਜਾਵੇਗਾ। ਮੈਂ ਆਪਣੇ ਦੀਦੀ ਕੋਲ ਵੀ ਗਈ। ਮੇਰੀ ਦੀਦੀ ਵੀ ਇੰਨਾ ਨਹੀਂ ਜਾਣਦੀ ਸੀ, ਪਰ ਉਸਨੇ ਕਿਹਾ ਕਿ ਦੇਖੋ ਮੀਰਾ, ਤੂੰ ਪ੍ਰੈਗਨੈਂਟ ਹੈ, ਤੇਰੇ ਅੰਦਰ ਇੱਕ ਨੰਨਾ ਜਿਹਾ ਬੱਚਾ ਹੈ, ਤੂੰ ਉਸ ਨੂੰ ਜਨਮ ਦੇਵੇਂਗੀ। ਦੀਦੀ ਦੀਆਂ ਇਹ ਗੱਲਾਂ ਸੁਣ ਕੇ ਮੈਂ ਖਾਮੋਸ਼ ਹੋ ਗਈ। ਨਾ ਖਾਮੋਸ਼ੀ ਵਿੱਚ ਆਪਣੇ ਕਮਰੇ ਵਿੱਚ ਆ ਗਈ ਅਤੇ ਬੈਠੀ ਸੀ ਤਾਂ ਮੇਰਾ ਪਤੀ ਆਇਆ ਅਤੇ ਕਹਿਣ ਲੱਗਿਆ, ਸੁਣੋ, ਤੁਸੀਂ ਆਪਣਾ ਸਮਾਨ ਬੰਨੋ, ਮੈਂ ਤੇਰੇ ਨਾਲ ਨਹੀਂ ਰਹੂੰਗਾ ਅਤੇ ਮੈਂ ਹੁਣ ਸੂਰਿਆ ਦੇ ਨਾਲ ਰਹੂੰਗਾ। ਉਹ ਮੇਰੀ ਪਤਨੀ ਹੈ ਅਤੇ ਮੈਂ ਉਸ ਨੂੰ ਬਹੁਤ ਮੁਹੱਬਤ ਕਰਦਾ ਹਾਂ। ਉਹ ਤਾਂ ਮੇਰੇ ਮਾਂ ਤੇ ਪਿਤਾ ਦੀ ਜ਼ਿੱਦ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂ, ਕਿਉਂਕਿ ਉਹ ਚਾਹੁੰਦੇ ਸੀ ਕਿ ਮੈਂ ਬਾਹਰ ਦੀ ਲੜਕੀ ਦੇ ਨਾਲ ਵਿਆਹ ਨਾ ਕਰਵਾਵਾਂ, ਮੈਂ ਕਿਸੇ ਪਿੰਡ ਦੀ ਲੜਕੀ ਨਾਲ ਵਿਆਹ ਕਰਾਵਾਂ। ਤਾਂ ਮੈਂ ਉਹਨਾਂ ਦੇ ਕਹਿਣ ਤੇ ਵਿਆਹ ਤਾਂ ਕਰ ਲਿਆ ਸੀ, ਪਰ ਹੁਣ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਇਸ ਲਈ ਤੁਸੀਂ ਆਪਣਾ ਸਮਾਨ ਬੰਨੋ ਤੇ ਨਿਕਲੋ ਇੱਥੋਂ। ਮੈਂ ਘਬਰਾ ਗਈ, ਕਿਉਂਕਿ ਹੁਣ ਮੈਂ ਵਿਆਹ ਦਾ ਪੂਰਾ ਮਤਲਬ ਜਾਣ ਚੁੱਕੀ ਸੀ ਅਤੇ ਇਹ ਜੋ ਆਦਮੀ ਕਹਿ ਰਿਹਾ ਸੀ ਉਹ ਮੈਨੂੰ ਛੱਡਣ ਦੀਆਂ ਗੱਲਾਂ ਕਰ ਰਿਹਾ ਸੀ ਅਤੇ ਮੈਂ ਅਜਿਹਾ ਨਹੀਂ ਕਰ ਸਕਦੀ ਸੀ ਅਤੇ ਮੈਨੂੰ ਨਹੀਂ ਛੱਡ ਸਕਦਾ ਸੀ, ਕਿਉਂਕਿ ਮੇਰੇ ਪਿਤਾ ਨੇ ਮੇਰੇ ਵਿਆਹ ਦੇ ਲਈ ਬਹੁਤ ਪੈਸੇ ਖਰਚ ਕੀਤੇ ਹਨ। ਪੂਰੇ 1 ਲੱਖ ਉਸਨੇ ਲੋਕਾਂ ਤੋਂ ਮੰਗ ਕੇ ਮੇਰਾ ਵਿਆਹ ਕੀਤਾ ਅਤੇ ਇਹ ਆਦਮੀ ਮੈਨੂੰ ਛੱਡ ਦੇਵੇਗਾ ਤਾਂ ਮੇਰੇ ਪਿਤਾ ਜੀ ਜਿਉਂਦੇ ਜੀ ਮਰ ਜਾਣਗੇ, ਮੇਰਾ ਕੀ ਹੋਵੇਗਾ ਤੇ ਮੇਰੇ ਬੱਚੇ ਦਾ ਕੀ ਹੋਵੇਗਾ। ਮੈਂ ਰੋਂਦੀ ਹੋਈ ਆਪਣੇ ਸੱਸ ਸਹੁਰੇ ਦੇ ਕੋਲ ਗਈ। ਦੀਦੀ ਵੀ ਉੱਥੇ ਹੀ ਸੀ। ਮੈਂ ਰੋ ਰੋ ਕੇ ਕਹਿਣ ਲੱਗੀ ਕਿ ਦੇਖਿਓ, ਅਰਜਨ ਜੀ ਕੀ ਕਹਿ ਰਹੇ ਹਨ ਕਿ ਉਹ ਮੈਨੂੰ ਨਹੀਂ ਰੱਖਣਗੇ। ਮੇਰੀ ਸੱਸ ਪਰੇਸ਼ਾਨ ਹੋ ਗਈ। ਮੇਰੇ ਸਹੁਰਾ ਜੀ ਮੇਰੇ ਪਤੀ ਨੂੰ ਸਮਝਾਉਣ ਲੱਗੇ ਕਿ ਦੇਖੋ, ਤੂੰ ਅਜਿਹਾ ਨਹੀਂ ਕਰ ਸਕਦਾ, ਤੈਨੂੰ ਇਸ ਦੇ ਨਾਲ ਹੀ ਰਹਿਣਾ ਪਵੇਗਾ। ਮੀਰਾ ਬਹੁਤ ਵਧੀਆ ਲੜਕੀ ਹੈ ਅਤੇ ਇਹ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ, ਤੂੰ ਇਸ ਤਰ੍ਹਾਂ ਕਿਵੇਂ ਕਰ ਸਕਦਾ, ਤੈਨੂੰ ਮੀਰਾ ਦੇ ਨਾਲ ਹੀ ਰਹਿਣਾ ਪਵੇਗਾ। ਮੇਰੇ ਪਤੀ ਨੂੰ ਸਾਰੇ ਲੋਕ ਸਮਝਾਉਣ ਲੱਗੇ, ਪਰ ਉਹ ਕਿਸੇ ਦੀ ਨਹੀਂ ਸੁਣ ਰਿਹਾ ਸੀ। ਇਹ ਸਭ ਦੇਖ ਕੇ ਮੇਰੇ ਅੰਦਰ ਅਜੀਬ ਜਿਹੀ ਬੇਚੈਨੀ ਹੋਣ ਲੱਗੀ। ਮੈਂ ਅਚਾਨਕ ਹੀ ਸੀਰੀਅਸ ਹੋ ਗਈ। ਮੇਰੇ ਪਤੀ ਮੈਨੂੰ ਹਸਪੀਟਲ ਲੈ ਕੇ ਚਲੇ ਗਏ। ਮੈਂ ਘੱਟ ਤੋਂ ਘੱਟ 4-5 ਹਸਪੀਟਲ ਵਿੱਚ ਟਰਾਂਸਫਰ ਹੋ ਕੇ ਇੱਕ ਹਸਪਤਾਲ ਤੋਂ ਦੂਸਰੇ ਹਸਪਤਾਲ ਜਾ ਰਹੀ ਸੀ, ਕਿਉਂਕਿ ਡਾਕਟਰ ਕਹਿ ਰਹੇ ਸਨ ਕਿ ਅਸੀਂ ਬੱਚੇ ਜਾਂ ਮਾਂ ਵਿੱਚੋਂ ਕਿਸੇ ਇੱਕ ਨੂੰ ਬਚਾ ਸਕਦੇ ਹਾਂ। ਡਾਕਟਰ ਮੇਰੇ ਪਤੀ ਤੇ ਗੁੱਸਾ ਕਰ ਰਹੇ ਸਨ ਕਿ ਇਸ ਦੀ ਉਮਰ ਦਾ ਤਾਂ ਲਿਹਾਜ਼ ਕਰ ਲਿਆ ਜਾਂਦਾ ਕਿ ਕਿੰਨੀ ਘੱਟ ਉਮਰ ਦੀ ਲੜਕੀ ਹੈ ਤੇ ਮਾਂ ਬਣਨ ਵਾਲੀ ਹੈ, ਇਸ ਦੀ ਡਿਲੀਵਰੀ ਕਰ ਪਾਉਣਾ ਬਹੁਤ ਮੁਸ਼ਕਿਲ ਹੈ, ਬਹੁਤ ਰਿਸਕ ਲੈਣਾ ਪਵੇਗਾ। ਉਸ ਵਕਤ ਮੇਰੇ ਸਹੁਰੇ ਵਾਲਿਆਂ ਨੇ ਕਿਹਾ, ਤੁਸੀਂ ਬੱਚੇ ਨੂੰ ਬਚਾਓ, ਮਾਂ ਦਾ ਕੀ ਹੈ, ਮਾਂ ਤਾਂ ਦੂਸਰੀ ਵੀ ਲੈ ਆਵਾਂਗੇ, ਤੁਸੀਂ ਸਾਡੇ ਵੰਸ਼ ਨੂੰ ਬਚਾਓ। ਮੇਰੇ ਪਤੀ ਨੇ ਪੇਪਰ ਤੇ ਸਾਈਨ ਕਰ ਦਿੱਤੇ, ਪਰ ਇਹ ਮੇਰਾ ਖੁਸ਼ਨਸੀਬ ਸਮਝੋ ਜਾਂ ਮੇਰੀ ਬਦਕਿਸਮਤੀ ਕਿ ਮੇਰਾ ਬੱਚਾ ਵੀ ਬਚ ਗਿਆ ਅਤੇ ਮੈਂ ਵੀ ਬਚ ਗਈ। ਮੇਰੀ ਮਾਂ ਤੇ ਪਿਤਾ ਦੋਨੇ ਹਸਪੀਟਲ ਆਏ ਅਤੇ ਮੇਰੇ ਪਤੀ ਨੇ ਮੈਨੂੰ ਮੇਰੇ ਮਾਂ ਤੇ ਪਿਤਾ ਨਾਲ ਭੇਜ ਦਿੱਤਾ।
ਜਦੋਂ ਮੇਰਾ ਬੱਚਾ ਮਹੀਨੇ ਦਾ ਹੋਇਆ ਤਾਂ ਮੇਰਾ ਪਤੀ ਆਇਆ ਤੇ ਮੇਰੇ ਬੱਚੇ ਨੂੰ ਮੇਰੇ ਤੋਂ ਫੜ ਕੇ ਲੈ ਗਿਆ। ਮੇਰਾ ਪਤੀ ਕਹਿਣ ਲੱਗਿਆ ਕਿ ਮੀਰਾ, ਮੈਂ ਤੇਰੇ ਨਾਲ ਨਹੀਂ ਰਹੂੰਗਾ, ਮੈਂ ਆਪਣੇ ਦੂਜੇ ਪਤਨੀ ਨਾਲ ਰਹੂੰਗਾ, ਆਪਣੇ ਬੱਚੇ ਨੂੰ ਵੀ ਉਸ ਦੀ ਗੋਦ ਵਿੱਚ ਹੀ ਰੱਖੂੰਗਾ। ਉਹ ਮੇਰੇ ਤੋਂ ਮੇਰਾ ਬੱਚਾ ਖੋਹ ਕੇ ਲੈ ਗਿਆ। ਪਿਤਾ ਜਦੋਂ ਘਰ ਆਏ ਤਾਂ ਮੈਂ ਆਪਣੇ ਪਿਤਾ ਨੂੰ ਰੋ ਰੋ ਕੇ ਦੱਸ ਰਹੀ ਸੀ। ਮੇਰੀ ਮਾਂ ਵੀ ਰੋ ਰਹੀ ਸੀ। ਮੇਰੇ ਪਾਪਾ ਮੈਨੂੰ ਸਮਝਾਉਣ ਲੱਗੇ ਤੇ ਕਹਿਣ ਲੱਗੇ, ਮੀਰਾ ਤੂੰ ਪਰੇਸ਼ਾਨ ਨਾ ਹੋ, ਤੇਰੇ ਸਹੁਰੇ ਪਰਿਵਾਰ ਪੜ੍ਹਿਆ ਲਿਖਿਆ ਹੈ, ਹੋ ਸਕਦਾ ਉਹ ਲੋਕ ਨਾਰਾਜ਼ ਹੋਣ ਤੇਰੇ ਤੋਂ, ਇਸ ਲਈ ਉਹ ਇਸ ਤਰ੍ਹਾਂ ਕਰ ਰਹੇ ਹਨ। ਹੁਣ ਤੂੰ ਇਸ ਤਰ੍ਹਾਂ ਕਰ, ਤੂੰ ਵਾਪਸ ਆਪਣੇ ਸਹੁਰੇ ਚਲੀ ਜਾ ਅਤੇ ਦੇਖੋ ਉੱਥੇ ਜਾ ਕੇ ਸਭ ਨੂੰ ਮਨਾਓ, ਤੇਰੇ ਸਹੁਰੇ ਵਾਲੇ ਜ਼ਰੂਰ ਮੰਨ ਜਾਣਗੇ। ਪਿਤਾ ਨੇ ਮੈਨੂੰ ਮੇਰੇ ਸਹੁਰੇ ਪਹੁੰਚਾ ਦਿੱਤਾ ਅਤੇ ਦਰਵਾਜ਼ੇ ਤੋਂ ਹੀ ਪਿਤਾ ਇਹ ਕਹਿ ਕੇ ਚਲੇ ਗਏ ਕਿ ਬੇਟੀ, ਪਹਿਚਾਨ ਤੇਰਾ ਕੰਮ ਹੈ, ਮੈਂ ਇਸ ਮਾਮਲੇ ਵਿੱਚ ਨਹੀਂ ਬੋਲ ਸਕਦਾ, ਤੂੰ ਦੇਖ ਆਪਣਾ ਘਰ ਟੁੱਟਣ ਤੋਂ ਬਚਾ ਲੈ। ਦੇਖੋ ਸਹੁਰੇ ਵਾਲਿਆਂ ਲਈ ਖਾਮੋਸ਼ੀ ਨਾਲ ਉਹਨਾਂ ਨੂੰ ਬਰਦਾਸ਼ਤ ਕਰ ਲੈਣਾ। ਮੈਂ ਕਿਹਾ, ਠੀਕ ਹੈ ਪਾਪਾ। ਇੰਨੀ ਛੋਟੀ ਜਿਹੀ ਉਮਰ ਵਿੱਚ ਮੈਨੂੰ ਇੰਨੀਆਂ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਮੈਂ ਇੰਨੀ ਘੱਟ ਉਮਰ ਵਿੱਚ 13 ਸਾਲ ਦੀ ਉਮਰ ਵਿੱਚ ਮਾਂ ਬਣ ਗਈ ਸੀ। ਮੈਂ ਬਦਕਿਸਮਤੀ ਨਾਲ ਬਚ ਵੀ ਗਈ ਸੀ। ਮੈਂ ਆਪਣੇ ਬੱਚੇ ਦੇ ਲਈ ਇੱਥੇ ਆਉਣ ਦੇ ਲਈ ਤਿਆਰ ਹੋ ਗਈ ਸੀ। ਮਾਂ ਬਣਨਾ ਕਿਸ ਨੂੰ ਕਹਿੰਦੇ ਹਨ, ਮੈਨੂੰ ਇਹ ਅੱਜ ਅਹਿਸਾਸ ਹੋ ਗਿਆ ਸੀ। ਮੈਂ ਮੇਰੇ ਬੱਚੇ ਦੇ ਨਾਲ ਰਹਿਣਾ ਸੀ। ਮੈਂ ਸਹੁਰੇ ਪਹੁੰਚੀ ਤਾਂ ਸਿੱਧਾ ਆਪਣੇ ਕਮਰੇ ਵਿੱਚ ਆਪਣੇ ਬੱਚੇ ਦੇ ਕੋਲ ਗਈ। ਮੈਂ ਆਪਣੇ ਬੱਚੇ ਨੂੰ ਗੋਦ ਵਿੱਚ ਲਿਆ ਅਤੇ ਸੀਨੇ ਲਗਾ ਲਿਆ। ਇਸ ਵਕਤ ਮੇਰਾ ਪਤੀ ਕਮਰੇ ਵਿੱਚ ਆਇਆ ਅਤੇ ਉਹਨੇ ਦਰਵਾਜ਼ਾ ਬੰਦ ਕੀਤਾ, ਬੱਚੇ ਨੂੰ ਖੋਹ ਕੇ ਬੈੱਡ ਤੇ ਰੱਖ ਦਿੱਤਾ ਅਤੇ ਉਸਨੇ ਮੇਰੇ ਤੇ ਹੱਥ ਉਠਾਇਆ। ਮੈਂ ਤੜਫ ਉੱਠੀ ਸੀ। ਬਾਹਰ ਮੇਰੀ ਸੱਸ ਦਰਵਾਜ਼ਾ ਖੋਲ੍ਹਣ ਨੂੰ ਕਹਿ ਰਹੀ ਸੀ। ਮੇਰੀ ਭੈਣ ਵੀ ਚੀਕ ਰਹੀ ਸੀ ਤੇ ਰੋ ਰਹੀ ਸੀ। ਮੈਂ ਆਪਣੇ ਪਤੀ ਨੂੰ ਹੱਥ ਜੋੜ ਰਹੀ ਸੀ, ਪਲੀਜ਼ ਮੈਨੂੰ ਨਾ ਛੱਡੋ, ਮੇਰੇ ਬੱਚੇ ਅਤੇ ਮੈਨੂੰ ਆਪਣੇ ਨਾਲ ਰੱਖ ਲਓ, ਮੈਨੂੰ ਇਸ ਘਰ ਵਿੱਚ ਹੀ ਥੋੜ੍ਹੀ ਜਿਹੀ ਜਗ੍ਹਾ ਦੇ ਦਿਓ ਮੇਰੇ ਬੱਚੇ ਦੇ ਨਾਲ। ਪਰ ਉਹ ਨਹੀਂ ਮੰਨਿਆ ਅਤੇ ਮੈਨੂੰ ਘੜੀਸ ਕੇ ਘਰ ਤੋਂ ਬਾਹਰ ਕੱਢ ਦਿੱਤਾ। ਮੈਂ ਰੋਂਦੀ ਹੋਈ ਘਰ ਤੋਂ ਬਾਹਰ ਨਿਕਲ ਗਈ। ਹੁਣ ਮੈਂ ਆਪਣੀ ਕਿਸਮਤ ਨੂੰ ਕੋਸ ਰਹੀ ਸੀ ਕਿ ਆਖਿਰ ਮੈਂ ਜਿਉਂਦੀ ਕਿਉਂ ਹਾਂ। ਮੈਂ ਖੁਦ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਸੋਚ ਲਿਆ ਸੀ ਕਿ ਮੈਂ ਅੱਜ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਵਾਂਗੀ, ਪਰ ਬਦਕਿਸਮਤੀ ਨਾਲ ਮੈਂ ਮਰ ਵੀ ਨਾ ਪਾਈ। ਮੇਰੀ ਭੈਣ ਨੂੰ ਵੀ ਮੇਰੇ ਤੇ ਹੁੰਦਾ ਹੋਇਆ ਜ਼ੁਲਮ ਬਰਦਾਸ਼ਤ ਨਹੀਂ ਹੋ ਰਿਹਾ ਸੀ। ਉਹ ਵੀ ਉਸ ਘਰ ਨੂੰ ਛੱਡ ਕੇ ਚਲੀ ਆਈ। ਮੈਂ ਥਾਣੇ ਗਈ, ਪਰ ਮੇਰੀ ਕਿਸੇ ਨੇ ਗੱਲ ਨਾ ਸੁਣੀ। ਮੈਂ ਜੱਜ ਨੂੰ ਬੇਨਤੀ ਕੀਤੀ, ਪਰ ਜੱਜ ਦਾ ਜਵਾਬ ਸੀ ਕਿ ਦੇਖੋ ਕੇਸ ਨਾ ਕਰੋ, ਕਿਉਂਕਿ ਜਿੱਤਣਾ ਤਾਂ ਉਸਨੇ ਹੀ ਹੈ, ਤੁਸੀਂ ਗਰੀਬ ਹੋ, ਤੁਹਾਡਾ ਕੋਈ ਸਾਥ ਦੇਣ ਵਾਲਾ ਨਹੀਂ ਹੈ। ਮੈਂ ਵੀ ਕੁਝ ਨਹੀਂ ਕਰ ਸਕਦੀ ਕਿਉਂਕਿ ਉਹ ਪੈਸੇ ਦੇ ਕੇ ਜਿੱਤ ਜਾਵੇਗਾ। ਇਸ ਲਈ ਇਸ ਤਰ੍ਹਾਂ ਕਰੋ ਕਿ ਤੁਸੀਂ ਮਿਲ ਕੇ ਰਹਿਣ ਦੀ ਕੋਸ਼ਿਸ਼ ਕਰੋ। ਇਹ ਸੁਣ ਕੇ ਮੇਰੇ ਰੋਂਗਟੇ ਖੜ੍ਹੇ ਹੋ ਗਏ। ਮੈਂ ਕਿਹਾ, ਠੀਕ ਹੈ ਜੱਜ ਸਾਹਿਬ, ਤੁਸੀਂ ਜੋ ਕਹਿਣਾ ਸੀ ਉਹ ਕਹਿ ਦਿੱਤਾ। ਮੈਂ ਕੀ ਕਰਨਾ ਹੈ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਮੈਂ ਉਸ ਇਨਸਾਨ ਦੇ ਨਾਲ ਹੁਣ ਨਹੀਂ ਰਹਿਣਾ, ਪਰ ਤੁਹਾਨੂੰ ਬੇਨਤੀ ਹੈ ਕਿ ਮੇਰਾ ਬੱਚਾ ਮੈਨੂੰ ਦਵਾ ਦਿਓ। ਉਹ ਜੱਜ ਕਹਿਣ ਲੱਗਿਆ ਕਿ ਉਹ ਬੱਚਾ ਤੁਹਾਨੂੰ ਨਹੀਂ ਮਿਲ ਸਕਦਾ, ਉਹ ਤੁਹਾਡੇ ਪਤੀ ਦੇ ਹੱਕ ਵਿੱਚ ਹੀ ਹੋਵੇਗਾ, ਕਿਉਂਕਿ ਤੁਸੀਂ ਅਜੇ 13 ਸਾਲ ਦੇ ਹੋ ਅਤੇ ਬੱਚਾ ਤੁਹਾਨੂੰ ਤਾਂ ਹੀ ਮਿਲ ਸਕਦਾ ਹੈ ਜੇਕਰ ਤੁਸੀਂ 18 ਸਾਲ ਦੇ ਹੋਵੋਗੇ ਤਾਂ ਤੁਹਾਨੂੰ ਬੱਚਾ ਮਿਲ ਸਕਦਾ ਹੈ। ਮੇਜਰ ਸਾਹਿਬ ਨੂੰ ਹੱਥ ਜੋੜਨ ਲੱਗੀ। ਮੈਂ ਬੋਲੀ, ਜੱਜ ਸਾਹਿਬ, ਕੁਝ ਵੀ ਕਰੋ ਪਰ ਮੇਰਾ ਬੱਚਾ ਮੈਨੂੰ ਦਵਾ ਦਿਓ। ਜੱਜ ਸਾਹਿਬ ਕਹਿਣ ਲੱਗੇ, ਠੀਕ ਹੈ, ਮੈਂ ਕੋਸ਼ਿਸ਼ ਕਰਦਾ ਹਾਂ, ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਬੱਚਾ ਤੁਹਾਨੂੰ ਮਿਲੇ, ਤੁਸੀਂ 1 ਲੱਖ ਰੁਪਏ ਦਾ ਇੰਤਜ਼ਾਮ ਕਰੋ। ਮੈਂ 1 ਲੱਖ ਦਾ ਇੰਤਜ਼ਾਮ ਕਰ ਲਿਆ ਅਤੇ ਜੱਜ ਸਾਹਿਬ ਨੂੰ ਦੇ ਦਿੱਤੇ। ਪਰ ਮੇਰੀ ਬਦਕਿਸਮਤੀ ਇੱਥੇ ਵੀ ਦੇਖੋ ਰੰਗ ਲੈ ਕੇ ਆਈ। ਮੈਂ ਕੇਸ ਹਾਰ ਗਈ ਅਤੇ ਬੱਚਾ ਮੇਰੇ ਪਤੀ ਨੂੰ ਮਿਲ ਗਿਆ। ਮੈਂ ਆਪਣੇ ਪਤੀ ਦੇ ਸਾਹਮਣੇ ਹੱਥ ਜੋੜ ਉਸਦੇ ਪੈਰ ਫੜੇ, ਉਸ ਤੋਂ ਭੀਖ ਮੰਗੀ। ਮੈਂ ਉਸ ਨੂੰ ਕਿਹਾ, ਮੇਰਾ ਬੱਚਾ ਮੈਨੂੰ ਦੇ ਦਿਓ ਪਲੀਜ਼, ਇਹ ਮਰ ਜਾਵੇਗਾ, ਉਹ ਬਹੁਤ ਛੋਟਾ ਹੈ, ਉਸ ਨੂੰ ਮੇਰੀ ਜ਼ਰੂਰਤ ਹੈ। ਪਰ ਉਸ ਇਨਸਾਨ ਨੂੰ ਉਸ ਮਾਸੂਮ ਬੱਚੇ ਤੇ ਵੀ ਰਹਿਮ ਨਾ ਆਇਆ। ਜੱਜ ਦਾ ਸਾਫ਼ ਕਹਿਣਾ ਸੀ ਕਿ ਬੱਚਾ ਤੁਹਾਨੂੰ ਨਹੀਂ ਮਿਲ ਸਕਦਾ, ਤੁਹਾਡੀ ਉਮਰ 18 ਸਾਲ ਹੁੰਦੀ ਤਾਂ ਬੱਚਾ ਤੁਹਾਡੇ ਹੱਕ ਵਿੱਚ ਜਾਂਦਾ, ਪਰ ਤੁਸੀਂ ਬਹੁਤ ਛੋਟੇ ਹੋ, ਤੁਸੀਂ ਬੱਚੇ ਦੀ ਜ਼ਿੰਮੇਵਾਰੀ ਨਹੀਂ ਉਠਾ ਸਕਦੇ। ਇਹ ਜੱਜ ਸਾਹਿਬ ਦਾ ਕਹਿਣਾ ਸੀ ਕਿ ਮੈਂ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਈ। ਮਾਂ-ਬਾਪ ਨੇ ਮੈਨੂੰ ਕਿਸੇ ਨਾ ਕਿਸੇ ਤਰ੍ਹਾਂ ਸੰਭਾਲ ਲਿਆ ਅਤੇ ਮੈਨੂੰ ਘਰ ਲੈ ਆਏ। ਮੈਨੂੰ ਹੋਸ਼ ਆਇਆ ਤਾਂ ਮੈਂ ਸਿਰਫ ਆਪਣੇ ਬੱਚੇ ਨੂੰ ਲੱਭ ਰਹੀ ਸੀ। ਮੈਨੂੰ ਬਹੁਤ ਰੋਣਾ ਆ ਰਿਹਾ ਸੀ। ਮੈਂ ਕੰਧ ਤੇ ਸਿਰ ਰੱਖ ਕੇ ਬਹੁਤ ਰੋਂਦੀ ਰਹੀ। ਮੈਨੂੰ ਮੇਰਾ ਬੱਚਾ ਬਹੁਤ ਯਾਦ ਆਉਂਦਾ ਸੀ। ਇਸ ਤਰ੍ਹਾਂ ਕਰਦੇ ਕਰਦੇ ਕਾਫੀ ਸਮਾਂ ਗੁਜ਼ਰ ਗਿਆ। ਪਾਪਾ ਨੇ ਮੈਨੂੰ ਭੂਆ ਦੇ ਘਰ ਭੇਜ ਦਿੱਤਾ। ਮੈਂ ਭੂਆ ਦੇ ਕੋਲ 4 ਸਾਲ ਤੱਕ ਰਹੀ। ਭੂਆ ਦਾ ਇੱਕ ਬੇਟਾ ਸੀ ਅਮਨ, ਜੋ ਬਹੁਤ ਵਧੀਆ ਸੀ। ਉਹ ਪੜ੍ਹਿਆ ਲਿਖਿਆ ਸੀ। ਮੇਰੀ ਸਾਰੀ ਹਕੀਕਤ ਉਸ ਨੂੰ ਪਤਾ ਸੀ। ਮੈਂ ਉਸ ਨੂੰ ਆਪਣੇ ਬੀਤੇ ਹੋਏ ਕੱਲ੍ਹ ਦੇ ਬਾਰੇ ਸਭ ਕੁਝ ਦੱਸ ਦਿੱਤਾ ਸੀ। ਅਮਨ ਮੈਨੂੰ ਹਸਾਉਣ ਦੀ ਬਹੁਤ ਕੋਸ਼ਿਸ਼ ਕਰਦਾ। ਅਮਨ ਬਹੁਤ ਵਧੀਆ ਲੜਕਾ ਸੀ। ਉਹ ਨੌਕਰੀ ਵੀ ਕਰਦਾ ਸੀ। ਉਹਦੀ ਇਨਕਮ ਵੀ ਬਹੁਤ ਵਧੀਆ ਸੀ। ਉਸਨੇ ਮੇਰੀ ਪੜ੍ਹਾਈ ਕੰਪਲੀਟ ਕਰਵਾਈ। ਮੈਂ ਇੱਥੇ ਬਹੁਤ ਖੁਸ਼ ਸੀ। ਪਾਪਾ ਦੇ ਨਾਲ ਗੱਲ ਕਰਦੀ ਰਹਿੰਦੀ ਸੀ। ਭੂਆ ਪਾਪਾ ਨੂੰ ਦੱਸਦੀ ਰਹਿੰਦੀ ਸੀ ਕਿ ਮੈਂ ਇੱਥੇ ਬਿਲਕੁਲ ਠੀਕ ਹਾਂ। ਮੈਂ ਵੀ ਪਾਪਾ ਨੂੰ ਕਹਿ ਦਿੰਦੀ ਸੀ, ਤੁਸੀਂ ਪਰੇਸ਼ਾਨ ਨਾ ਹੋਵੋ ਅਤੇ ਦੀਦੀ ਨੂੰ ਕਹੋ ਕਿ ਉਹ ਜੀਜਾ ਜੀ ਨੂੰ ਮਨਾ ਲਵੇ ਅਤੇ ਉਸਦੇ ਨਾਲ ਦੁਬਈ ਚਲੀ ਜਾਵੇ। ਉਹ ਦੁਬਈ ਵਿੱਚ ਰਹਿੰਦੇ ਸਨ। ਜੀਜਾ ਜੀ ਦੀ ਕੋਈ ਗਲਤੀ ਨਹੀਂ ਸੀ, ਉਹ ਇਹਨਾਂ ਜ਼ਾਲਮਾਂ ਦੇ ਨਾਲ ਨਹੀਂ ਰਹਿੰਦੇ ਸਨ। ਮੇਰੇ ਕਹਿਣ ਤੇ ਦੀਦੀ ਨੇ ਵੀ ਜੀਜਾ ਜੀ ਦੇ ਨਾਲ ਰਹਿਣ ਦਾ ਫੈਸਲਾ ਕਰ ਲਿਆ ਤੇ ਜੀਜਾ ਜੀ ਨੇ ਦੀਦੀ ਨੂੰ ਦੁਬਈ ਬੁਲਾ ਲਿਆ। ਦੀਦੀ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣ ਲੱਗੀ। ਮੈਨੂੰ ਵੀ ਬਹੁਤ ਖੁਸ਼ੀ ਹੋਈ ਸੀ ਕਿਉਂਕਿ ਮੇਰੀ ਵਜ੍ਹਾ ਨਾਲ ਹੀ ਦੀਦੀ ਆਪਣਾ ਘਰ ਛੱਡ ਕੇ ਆਈ ਸੀ। ਦੀਦੀ ਨੇ ਕਿਹਾ ਕਿ ਮੈਂ ਉਸ ਘਰ ਵਿੱਚ ਨਹੀਂ ਰਹਿ ਸਕਦੀ। ਜੀਜਾ ਜੀ ਤਿਆਰ ਹੋ ਗਏ ਅਤੇ ਉਹਨਾਂ ਨੇ ਦੀਦੀ ਨੂੰ ਦੁਬਈ ਬੁਲਾ ਲਿਆ। ਖੈਰ, ਮਾਂ-ਬਾਪ ਵੀ ਵਧੀਆ ਰਹਿ ਰਹੇ ਸਨ। ਮੈਂ ਉਹਨਾਂ ਨਾਲ ਗੱਲ ਕਰਦੀ ਰਹਿੰਦੀ ਸੀ। ਇੱਧਰ ਅਮਨ ਤੇ ਭੂਆ ਪੂਰੀ ਕੋਸ਼ਿਸ਼ ਕਰਦੇ ਕਿ ਮੈਂ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਭੁੱਲ ਜਾਵਾਂ, ਮੇਰੇ ਨਾਲ ਜੋ ਵੀ ਹੋਇਆ ਹੈ ਉਹ ਮੈਂ ਭੁੱਲ ਜਾਵਾਂ, ਪਰ ਮੈਂ ਕਿਵੇਂ ਭੁੱਲ ਸਕਦੀ ਸੀ ਉਹ ਸਾਰੀਆਂ ਗੱਲਾਂ, ਉਹ ਸਾਰੇ ਹਾਲਾਤ ਜੋ ਮੇਰੇ ਨਾਲ ਗੁਜ਼ਰੇ ਸਨ, ਉਹ ਜ਼ਖਮ ਜੋ ਅੱਜ ਵੀ ਮੇਰੇ ਜਿਸਮ ਤੇ ਮੌਜੂਦ ਹਨ। ਇੱਕ ਦਿਨ ਮੈਂ ਰੋ ਰਹੀ ਸੀ ਤਾਂ ਅਮਨ ਆਇਆ ਤੇ ਕਹਿਣ ਲੱਗਿਆ, ਮੀਰਾ, ਤੂੰ ਬੁਰਾ ਨਾ ਮੰਨੇ ਤਾਂ ਮੈਂ ਇੱਕ ਗੱਲ ਬੋਲਾਂ। ਮੈਂ ਅਮਨ ਨੂੰ ਕਿਹਾ, ਹਾਂ ਬੋਲੋ, ਕੀ ਕਹਿਣਾ ਚਾਹੁੰਦੇ ਹੋ? ਅਮਨ ਕਹਿਣ ਲੱਗਿਆ, ਕਿ ਜੇਕਰ ਤੈਨੂੰ ਦੁਬਾਰਾ ਵਿਆਹ ਕਰਨ ਦਾ ਮੌਕਾ ਮਿਲੇ ਤਾਂ ਤੂੰ ਕੀ ਕਰੇਂਗੀ? ਮੈਂ ਕਿਹਾ, ਬਿਲਕੁਲ ਨਹੀਂ, ਮੈਨੂੰ ਨਫ਼ਰਤ ਹੈ ਵਿਆਹ ਦੇ ਨਾਮ ਤੋਂ। ਮੈਂ ਆਪਣੀ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਕਰਨਾ ਚਾਹੁੰਦੀ ਹਾਂ। ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੀ ਹਾਂ। ਅਮਨ ਨੇ ਕਿਹਾ, ਠੀਕ ਹੈ ਮੀਰਾ, ਵਧੀਆ ਗੱਲ ਹੈ, ਪਰ ਜੇਕਰ ਤੈਨੂੰ ਵਧੀਆ ਲੜਕਾ ਮਿਲੇ ਤਾਂ ਤੂੰ ਵਿਆਹ ਨਹੀਂ ਕਰਵਾ ਸਕਦੀ? ਮੀਰਾ ਨੇ ਕਿਹਾ, ਬਿਲਕੁਲ ਨਹੀਂ। ਮੀਰਾ ਨੇ ਕਿਹਾ, ਉਹ ਲੋਕ ਵੀ ਵਧੀਆ ਸਨ, ਪੜ੍ਹੇ ਲਿਖੇ ਸਨ, ਪਰ ਜਦੋਂ ਹਕੀਕਤ ਸਾਹਮਣੇ ਆਈ ਤਾਂ ਮੇਰੇ ਨਾਲ ਕੀ ਹੋਇਆ? ਇੰਨੀ ਛੋਟੀ ਉਮਰ ਵਿੱਚ ਮੈਂ ਬਹੁਤ ਕੁਝ ਦੇਖਿਆ, ਮੈਨੂੰ ਵਿਆਹ ਦੇ ਨਾਮ ਤੋਂ ਡਰ ਲੱਗਦਾ ਹੈ। ਅਮਨ ਕਹਿਣ ਲੱਗਾ, ਮੀਰਾ ਤੂੰ ਕਿਉਂ ਡਰਦੀ ਹੈ? ਮੈਂ ਹੈ ਨਾ ਤੇਰੇ ਨਾਲ, ਤੂੰ ਬੁਰਾ ਨਾ ਮੰਨੀ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਸਕਦੀ ਆਂ। ਅਮਨ ਦੀਆਂ ਅਜਿਹੀਆਂ ਗੱਲਾਂ ਤੇ ਮੇਰੇ ਰੋਂਗਟੇ ਖੜ੍ਹੇ ਹੋ ਗਏ। ਇਹ ਕਿਵੇਂ ਹੋ ਸਕਦਾ ਹੈ? ਅਮਨ ਮੇਰੇ ਬਾਰੇ ਵਿੱਚ ਸਭ ਕੁਝ ਜਾਣਦਾ ਸੀ, ਇੰਨਾ ਜਾਣਦੇ ਹੋਏ ਵੀ ਅਮਨ ਮੇਰੇ ਨਾਲ ਵਿਆਹ ਕਿਵੇਂ ਕਰਵਾ ਸਕਦਾ ਹੈ? ਅਮਨ ਇੱਕ ਬਹੁਤ ਵਧੀਆ ਲੜਕਾ ਹੈ, ਉਸ ਨੂੰ ਤਾਂ ਕੋਈ ਵੀ ਲੜਕੀ ਮਿਲ ਸਕਦੀ ਹੈ ਤੇ ਇੱਕ ਵਧੀਆ ਨੌਕਰੀ ਵੀ ਕਰਦਾ ਹੈ, ਫਿਰ ਉਹ ਮੇਰੇ ਨਾਲ ਵਿਆਹ ਕਰਨ ਦੇ ਲਈ ਤਿਆਰ ਕਿਵੇਂ ਹੋ ਸਕਦਾ ਹੈ? ਅਮਨ ਕਹਿਣ ਲੱਗਿਆ, ਦੇਖੋ ਮੀਰਾ, ਮੈਂ ਮਾਂ ਨਾਲ ਗੱਲ ਕਰੂੰਗਾ, ਤੂੰ ਇੱਕ ਵਾਰ ਹਾਂ ਕਰ ਦੇ, ਤੇਰੀ ਜ਼ਿੰਦਗੀ ਵਿੱਚ ਜੋ ਵੀ ਦੁੱਖ ਉਹ ਸਾਰੇ ਖਤਮ ਕਰ ਦਊਂਗਾ। ਤੇਰੇ ਨਾਲ ਵਾਅਦਾ ਕਰਦਾ ਹਾਂ, ਤੇਰੀ ਜ਼ਿੰਦਗੀ ਦੇ ਸਾਰੇ ਜ਼ਖਮ ਮਿਟਾ ਦੇਵਾਂਗਾ ਆਪਣੀ ਮੁਹੱਬਤ ਨਾਲ। ਅਤੇ ਸੱਚ ਕਹਾਂ ਤਾਂ ਜਦੋਂ ਦੀ ਤੂੰ ਆਈ ਹੈ ਮੇਰੀ ਜ਼ਿੰਦਗੀ ਵਿੱਚ, ਮੈਂ ਤੈਨੂੰ ਮੁਹੱਬਤ ਕਰਨ ਲੱਗਿਆ। ਤੂੰ ਬਹੁਤ ਵਧੀਆ ਲੜਕੀ ਆ, ਮਾਂ ਨੂੰ ਵੀ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਹੋਵੇਗਾ, ਮੈਂ ਮਾਂ ਨੂੰ ਮਨਾ ਲਵਾਂਗਾ। ਮੈਂ ਅਮਨ ਨੂੰ ਕਿਹਾ, ਨਹੀਂ ਅਮਨ, ਅਜਿਹਾ ਨਹੀਂ ਹੋ ਸਕਦਾ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦੀ, ਭੂਆ ਕਦੇ ਵੀ ਨਹੀਂ ਮੰਨਣਗੇ ਇਸ ਰਿਸ਼ਤੇ ਨੂੰ। ਅਮਨ ਕਹਿਣ ਲੱਗਿਆ, ਜੇਕਰ ਮਾਂ ਮੰਨ ਗਈ ਤਾਂ ਤੈਨੂੰ ਕੋਈ ਇਤਰਾਜ਼ ਤਾਂ ਨਹੀਂ? ਮੈਂ ਕਿਹਾ, ਮੈਂ ਸੋਚ ਕੇ ਦੱਸੂੰਗੀ। ਅਮਨ, ਮੈਂ ਅਜੇ ਵੀ ਉਹਨਾਂ ਸਾਰੀਆਂ ਗੱਲਾਂ ਨੂੰ ਭੁੱਲ ਨਹੀਂ ਪਾਈ। ਮੈਂ ਆਪਣੇ ਬੱਚੇ ਨੂੰ ਅੱਜ ਵੀ ਯਾਦ ਕਰਦੀ ਹਾਂ। ਮੇਰਾ ਦਿਲ ਤੜਫ ਰਿਹਾ ਹੈ। ਮੈਂ ਆਪਣੇ ਬੱਚੇ ਨੂੰ ਪਾਉਣਾ ਚਾਹੁੰਦੀ ਹਾਂ, ਉਸ ਨੂੰ ਛੂਹਣਾ ਚਾਹੁੰਦੀ ਹਾਂ, ਉਸ ਦੇ ਨਾਲ ਰਹਿਣਾ ਚਾਹੁੰਦੀ ਹਾਂ, ਪਰ ਮੇਰੀ ਕਿਸਮਤ ਤਾਂ ਦੇਖੋ, ਉਸ ਨੂੰ ਮੈਂ ਸੀਨੇ ਨਾਲ ਵੀ ਨਹੀਂ ਲਗਾ ਸਕਦੀ। ਅਮਨ ਕਹਿਣ ਲੱਗਿਆ, ਮੀਰਾ ਦੇਖੋ, ਮੈਂ ਸਮਝ ਸਕਦਾ ਹਾਂ, ਪਰ ਤੁਸੀਂ ਜ਼ਿੰਦਗੀ ਭਰ ਇਕੱਲੇ ਨਹੀਂ ਚੱਲ ਸਕਦੇ। ਤੈਨੂੰ ਕਿਸੇ ਦੇ ਸਾਥ ਦੀ ਤਾਂ ਜ਼ਰੂਰਤ ਹੋਵੇਗੀ। ਤੁਸੀਂ ਇਕੱਲੇ ਜ਼ਿੰਦਗੀ ਕਦੋਂ ਤੱਕ ਗੁਜ਼ਾਰੋਗੇ? ਅਮਨ ਮੇਰੇ ਕਰੀਬ ਆਇਆ ਤੇ ਕਹਿਣ ਲੱਗਿਆ, ਦੇਖੋ ਮੀਰਾ, ਮੈਂ ਤੈਨੂੰ ਬਹੁਤ ਮੁਹੱਬਤ ਕਰਦਾ ਹਾਂ ਅਤੇ ਤੇਰੇ ਲਈ ਮੈਂ ਤੇਰੇ ਬੱਚੇ ਨੂੰ ਵੀ ਅਪਣਾਉਣ ਲਈ ਤਿਆਰ ਹਾਂ। ਤੂੰ ਇੱਕ ਵਾਰ ਹਾਂ ਕਰ ਦੇ, ਮੈਂ ਵਿਆਹ ਕਰਵਾ ਕੇ ਤੇਰਾ ਬੱਚਾ ਵਾਪਸ ਜ਼ਰੂਰ ਲਿਆਉਂਗਾ ਅਤੇ ਤੇਰੀ ਗੋਦ ਵਿੱਚ ਲਿਆ ਕੇ ਰੱਖ ਦੇਵਾਂਗਾ। ਅਮਨ ਦਾ ਇੰਨਾ ਕਹਿਣਾ ਸੀ ਤਾਂ ਮੈਂ ਬਹੁਤ ਰੋਣ ਲੱਗੀ ਅਤੇ ਅਮਨ ਦੇ ਸੀਨੇ ਲੱਗ ਗਈ। ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲਿਆ ਤਾਂ ਭੂਆ ਨੇ ਸਾਨੂੰ ਦੇਖ ਲਿਆ। ਅਮਨ ਭੂਆ ਦੇ ਪਿੱਛੇ ਪਿੱਛੇ ਚਲਾ ਗਿਆ। ਭੂਆ ਆਪਣੇ ਕਮਰੇ ਵਿੱਚ ਜਾ ਕੇ ਬੈਠ ਗਈ। ਅਮਨ ਨੇ ਪੂਰੀ ਕੋਸ਼ਿਸ਼ ਕੀਤੀ ਭੂਆ ਨੂੰ ਮਨਾਉਣ ਦੀ। ਭੂਆ ਨੇ ਕਿਹਾ ਕਿ ਅਮਨ, ਮੈਨੂੰ ਤਾਂ ਮੀਰਾ ਬਹੁਤ ਪਸੰਦ ਹੈ। ਮੈਂ ਮੀਰਾ ਨੂੰ ਆਪਣੀ ਬਹੂ ਵੀ ਬਣਾਉਣਾ ਚਾਹੁੰਦੀ ਸੀ, ਪਰ ਮੈਨੂੰ ਡਰ ਸੀ ਕਿ ਕਿਤੇ ਤੂੰ ਮੇਰੇ ਤੋਂ ਨਾਰਾਜ਼ ਨਾ ਹੋ ਜਾਵੇਂ। ਅਮਨ ਇਹ ਗੱਲ ਸੁਣ ਕੇ ਭੂਆ ਦੇ ਸੀਨੇ ਲੱਗ ਗਿਆ। ਭੂਆ ਨੇ ਕਿਹਾ, ਮੀਰਾ ਮੇਰੀ ਬੱਚੀ, ਤੈਨੂੰ ਬਹੁਤ ਦੁੱਖ ਮਿਲੇ ਨੇ। ਮੈਂ ਚਾਹੁੰਦੀ ਹਾਂ ਤੂੰ ਅਮਨ ਨਾਲ ਵਿਆਹ ਕਰਵਾ ਲੈ ਅਤੇ ਆਪਣੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰ। ਤੂੰ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਤੇ ਦੁੱਖਾਂ ਨੂੰ ਭੁੱਲ ਜਾ, ਆਪਣੀ ਸਾਰੀ ਅਤੀਤ ਨੂੰ ਭੁੱਲ ਜਾਓ ਅਤੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੋ।
ਮੈਂ ਆਪਣੀ ਭੂਆ ਦੇ ਸੀਨੇ ਲੱਗ ਗਈ ਅਤੇ ਮੈਂ ਇਸ ਰਿਸ਼ਤੇ ਦੇ ਲਈ ਤਿਆਰ ਹੋ ਗਈ। ਭੂਆ ਨੇ ਮਾਂ-ਬਾਪ ਨੂੰ ਵੀ ਬੁਲਾ ਲਿਆ। ਭੂਆ ਨੇ ਸਾਡਾ ਵਿਆਹ ਬੜੀ ਧੂਮ-ਧਾਮ ਨਾਲ ਕਰਵਾਇਆ। ਅੱਜ ਮੈਂ ਅਮਨ ਦੀ ਬਹੂ ਬਣ ਕੇ ਕਮਰੇ ਵਿੱਚ ਬੈਠੀ ਹੋਈ ਸੀ। ਅਮਨ ਮੇਰੇ ਕਮਰੇ ਵਿੱਚ ਆਇਆ ਅਤੇ ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲਿਆ ਅਤੇ ਆਪਣੀ ਮੁਹੱਬਤ ਨਾਲ ਮੈਨੂੰ ਭਿਉਂ ਦਿੱਤਾ। ਮੈਂ ਅੱਜ ਬਹੁਤ ਖੁਸ਼ ਸੀ। ਹੌਲੀ-ਹੌਲੀ ਵਕਤ ਇਸ ਤਰ੍ਹਾਂ ਗੁਜ਼ਰ ਗਿਆ ਅਤੇ 4 ਮਹੀਨੇ ਬੀਤ ਗਏ। ਇੱਕ ਦਿਨ ਅਮਨ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ, ਮੀਰਾ ਚਲੋ ਆਪਾਂ ਲਖਨਊ ਜਾਣਾ ਹੈ। ਲਖਨਊ ਦਾ ਨਾਮ ਸੁਣ ਕੇ ਹੀ ਮੇਰੇ ਰੋਂਗਟੇ ਖੜ੍ਹੇ ਹੋ ਗਏ। ਅਮਨ ਕਹਿਣ ਲੱਗਿਆ, ਚਲੋ ਮੈਂ ਵਾਅਦਾ ਕੀਤਾ ਸੀ ਨਾ ਕਿ ਮੈਂ ਤੈਨੂੰ ਤੇਰਾ ਬੇਟਾ ਜ਼ਰੂਰ ਮਿਲਵਾਊਂਗਾ। ਮੈਂ ਅਮਨ ਦੇ ਨਾਲ ਲਖਨਊ ਆ ਗਈ। ਲਖਨਊ ਆ ਕੇ ਸਾਨੂੰ ਪਤਾ ਚੱਲਿਆ ਕਿ ਮੇਰੇ ਸਹੁਰੇ ਵਾਲੇ ਜਿੰਨੇ ਵੀ ਲੋਕ ਸਨ, ਸਾਰੇ ਸ਼ਹਿਰ ਛੱਡ ਕੇ ਕਿਤੇ ਹੋਰ ਚਲੇ ਗਏ। ਇਹ ਸੁਣ ਕੇ ਸਾਨੂੰ ਬਹੁਤ ਦੁੱਖ ਹੋਇਆ ਕਿ ਸ਼ਾਇਦ ਹੁਣ ਮੈਂ ਆਪਣੇ ਬੱਚੇ ਨੂੰ ਕਦੇ ਵੀ ਨਹੀਂ ਮਿਲ ਪਾਊਂਗੀ। ਸ਼ਾਇਦ ਕਿਸਮਤ ਵਿੱਚ ਮੇਰੇ ਬੱਚੇ ਨੂੰ ਮਿਲਣਾ ਨਹੀਂ ਲਿਖਿਆ ਹੋਇਆ। ਮੈਂ ਹੁਣ ਸਭ ਕੁਝ ਆਪਣੇ ਪਰਮਾਤਮਾ ਤੇ ਛੱਡ ਦਿੱਤਾ। ਪਰਮਾਤਮਾ ਨੇ ਚਾਹਿਆ ਤਾਂ ਮੈਨੂੰ ਮੇਰਾ ਬੱਚਾ ਇੱਕ ਨਾ ਇੱਕ ਦਿਨ ਜ਼ਰੂਰ ਮਿਲ ਜਾਵੇਗਾ। ਇਹ ਉਮੀਦ ਕਿਤੇ ਨਾ ਕਿਤੇ ਮੇਰੀ ਆਖਰੀ ਸਾਹ ਤੱਕ ਰਹੇਗੀ। ਖੈਰ, ਹੁਣ ਅਸੀਂ ਆਪਣੇ ਘਰ ਵਾਪਸ ਆ ਗਏ। ਅਮਨ ਮੈਨੂੰ ਤਸੱਲੀ ਦਿੰਦੇ ਹੋਏ ਕਹਿਣ ਲੱਗਿਆ, ਮੀਰਾ ਤੂੰ ਪਰੇਸ਼ਾਨ ਨਾ ਹੋ, ਦੇਖਣਾ ਤੂੰ ਆਪਣੇ ਬੇਟੇ ਨੂੰ ਇੱਕ ਦਿਨ ਜ਼ਰੂਰ ਮਿਲੇਂਗੀ। ਜ਼ਿੰਦਗੀ ਦੀ ਇੰਨੀ ਸਾਰੇ ਉਤਰਾਵ ਚੜ੍ਹਾਵ ਨੂੰ ਦੇਖਦੇ ਹੋਏ ਸਾਡੇ ਵਿਆਹ ਦੇ 3 ਸਾਲ ਗੁਜ਼ਰ ਗਏ। ਮੇਰੀ ਕੁੱਖੋਂ ਇੱਕ ਖੂਬਸੂਰਤ ਜਿਹੀ ਬੇਟੀ ਦਾ ਜਨਮ ਹੋਇਆ, ਜਿਸ ਦਾ ਨਾਮ ਆਸ਼ਾ ਰੱਖਿਆ। ਮੈਂ ਆਪਣੀ ਬੇਟੀ ਦੇ ਨਾਲ ਬਹੁਤ ਖੁਸ਼ ਸੀ, ਘਰ ਵਾਲੇ ਵੀ ਸਭ ਖੁਸ਼ ਸਨ। ਪਰ ਅਚਾਨਕ ਸਾਨੂੰ ਪਤਾ ਲੱਗਿਆ ਕਿ ਆਸ਼ਾ ਦੇਖ ਨਹੀਂ ਸਕਦੀ। ਮੈਂ ਬਹੁਤ ਪਰੇਸ਼ਾਨ ਹੋ ਗਈ। ਮੈਂ ਕਿਹਾ, ਅਮਨ ਇਸ ਤਰ੍ਹਾਂ ਨਹੀਂ ਹੋ ਸਕਦਾ, ਮੇਰੀ ਬੱਚੀ ਦੇਖ ਸਕਦੀ ਹੈ। ਅਮਨ ਕੁਝ ਕਰੋ, ਅਸੀਂ ਵੱਡੇ ਤੋਂ ਵੱਡੇ ਡਾਕਟਰ ਕੋਲ ਆਸ਼ਾ ਨੂੰ ਦਿਖਾ ਕੇ ਆਵਾਂਗੇ ਅਤੇ ਉਸ ਨੂੰ ਇੱਕ ਵੱਡੇ ਡਾਕਟਰ ਕੋਲ ਲੈ ਕੇ ਜਾਵਾਂਗੇ ਤੇ ਉੱਥੇ ਇਸ ਦਾ ਇਲਾਜ ਕਰਵਾਵਾਂਗੇ। ਹੁਣ ਮੈਂ ਕਿਹਾ, ਠੀਕ ਹੈ ਮੀਰਾ, ਤੂੰ ਪਰੇਸ਼ਾਨ ਨਾ ਹੋ, ਮੇਰਾ ਇੱਕ ਦੋਸਤ ਹੈ, ਉਹ ਮੈਡੀਕਲ ਕਰਦਾ ਹੈ, ਮੈਂ ਉਸ ਨੂੰ ਪੁੱਛ ਕੇ ਦੱਸਦਾ ਹਾਂ ਕਿ ਅੱਖਾਂ ਦਾ ਸਭ ਤੋਂ ਵੱਡਾ ਡਾਕਟਰ ਕੌਣ ਹੈ, ਅਸੀਂ ਉਸਦੇ ਕੋਲ ਲੈ ਕੇ ਜਾਵਾਂਗੇ। ਅਮਨ ਆਪਣੇ ਦੋਸਤ ਨੂੰ ਕਾਲ ਕਰਦਾ ਹੈ ਅਤੇ ਉਸ ਨੂੰ ਪੁੱਛਦਾ ਹੈ ਤਾਂ ਉਸਦਾ ਦੋਸਤ ਕਹਿੰਦਾ ਹੈ, ਦੇਖੋ ਯਾਰ ਅਮਨ, ਜੇ ਤੁਸੀਂ ਵਧੀਆ ਡਾਕਟਰ ਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਇਲਾਜ ਨਹੀਂ ਕਰਵਾ ਸਕਦੇ, ਤੁਹਾਨੂੰ ਦੂਸਰੇ ਸ਼ਹਿਰ ਜਾ ਕੇ ਇਲਾਜ ਕਰਵਾਉਣਾ ਪਵੇਗਾ। ਆਸ਼ਾ ਸ਼ਾਇਦ ਠੀਕ ਹੋ ਜਾਵੇ ਕਿਉਂਕਿ ਉਹ ਬਹੁਤ ਵੱਡਾ ਡਾਕਟਰ ਹੈ। ਅਸੀਂ ਸੁਣਿਆ ਹੈ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਉਸਨੇ ਸੋਲਵ ਕੀਤੇ ਹਨ। ਮੈਂ ਕਿਹਾ, ਅਮਨ ਸੋਚ ਕੀ ਰਹੇ ਹੋ, ਆਪਣੇ ਦੋਸਤ ਨੂੰ ਕਹੋ ਕਿ ਉਹ ਸਾਰੀ ਡਿਟੇਲ ਭੇਜ ਦੇਣ। ਅਮਨ ਨੇ ਆਪਣੇ ਦੋਸਤ ਨੂੰ ਕਿਹਾ, ਠੀਕ ਹੈ ਯਾਰ, ਤੂੰ ਇਸ ਤਰ੍ਹਾਂ ਕਰ, ਉਸ ਡਾਕਟਰ ਦਾ ਪਤਾ ਮੈਨੂੰ ਦੇ ਦੇ, ਉਹ ਸ਼ਹਿਰ ਜਾਣ ਦੀ ਤਿਆਰੀ ਵਿੱਚ ਹਨ। ਅਮਨ ਨੇ ਐਡਰੈਸ ਲਿਆ ਤੇ ਭੂਆ ਕਹਿਣ ਲੱਗੀ, ਮੀਰਾ ਬੱਚੀ ਠੀਕ ਹੈ, ਤੁਸੀਂ ਜਾਓ ਅਤੇ ਆਸ਼ਾ ਦਾ ਇਲਾਜ ਕਰਵਾਓ, ਜਿੰਨੇ ਵੀ ਪੈਸੇ ਲੱਗਣਗੇ ਤੁਹਾਨੂੰ ਸੋਚਣ ਦੀ ਲੋੜ ਨਹੀਂ। ਮੈਂ ਤੇ ਅਮਨ ਟ੍ਰੇਨ ਵਿੱਚ ਬੈਠ ਕੇ ਦੇਹਰਾਦੂਨ ਪਹੁੰਚ ਗਏ, ਜਿੱਥੇ ਇੱਕ ਡਾਕਟਰ ਸੀ। ਅਸੀਂ ਉਸ ਡਾਕਟਰ ਤੋਂ ਇੱਕ ਅਪੁਆਇੰਟਮੈਂਟ ਲਿਆ।
ਅਤੇ ਆਸ਼ਾ ਦਾ ਚੈੱਕਅਪ ਕਰਵਾਇਆ ਤਾਂ ਡਾਕਟਰ ਨੇ ਕਿਹਾ ਕਿ ਇੱਕ ਮਹੀਨੇ ਦਾ ਸਮਾਂ ਲੱਗੇਗਾ, ਆਸ਼ਾ ਬਿਲਕੁਲ ਠੀਕ ਹੋ ਜਾਵੇਗੀ, ਤੁਸੀਂ ਟੈਨਸ਼ਨ ਨਾ ਲਓ, ਕੁਝ ਵੀ ਨਹੀਂ ਹੋਇਆ। ਇਸ ਬੱਚੇ ਦੀਆਂ ਅੱਖਾਂ ਉੱਪਰ ਇੱਕ ਛਿੱਲੀ ਹੈ ਜਿਸ ਦਾ ਆਪਰੇਸ਼ਨ ਹੋਵੇਗਾ, ਇਹ ਬੱਚਾ ਬਿਲਕੁਲ ਠੀਕ ਹੋ ਜਾਵੇਗਾ, ਤੁਹਾਨੂੰ ਜ਼ਿਆਦਾ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈ। ਮੈਨੂੰ ਡਾਕਟਰ ਦੀਆਂ ਗੱਲਾਂ ਸੁਣ ਕੇ ਥੋੜ੍ਹਾ ਸਕੂਨ ਮਿਲਿਆ। ਅਮਨ ਵੀ ਖੁਸ਼ ਹੋ ਗਿਆ ਤੇ ਅਸੀਂ ਦੋਨੋਂ ਡਾਕਟਰ ਦੇ ਕਲੀਨਿਕ ਦੇ ਆਸ-ਪਾਸ ਇੱਕ ਫਲੈਟ ਵਿੱਚ ਕਮਰਾ ਬੁੱਕ ਕਰਵਾ ਲਿਆ ਇੱਕ ਮਹੀਨੇ ਦੇ ਲਈ। ਆਸ-ਪਾਸ ਦੇ ਲੋਕ ਬਹੁਤ ਵਧੀਆ ਸਨ। 10-15 ਦਿਨ ਇੱਥੇ ਹੀ ਗੁਜ਼ਰ ਗਏ। ਮੇਰੀ ਬੱਚੀ ਦਾ ਇਲਾਜ ਚੱਲ ਰਿਹਾ ਸੀ, ਪਰ ਇਸ ਦੇ ਦੌਰਾਨ ਮੈਂ ਇੱਕ ਦਿਨ ਫਲੈਟ ਦੇ ਬਾਹਰ ਨਿਕਲੀ ਤਾਂ ਜਿਸ ਨੂੰ ਮੈਂ ਦੇਖਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਫਲੈਟ ਦੇ ਬਾਹਰ ਮੈਂ ਉਸ ਇਨਸਾਨ ਨੂੰ ਦੇਖਿਆ ਜਿਸ ਨੂੰ ਮੈਂ ਬਹੁਤ ਨਫ਼ਰਤ ਕਰਦੀ ਸੀ। ਉਸ ਇਨਸਾਨ ਨੂੰ ਮੈਂ ਦੇਖਣਾ ਵੀ ਪਸੰਦ ਨਹੀਂ ਕਰਦੀ ਸੀ। ਮੇਰਾ ਦਿਲ ਜ਼ੋਰ ਨਾਲ ਧੜਕਣ ਲੱਗਿਆ। ਮੈਨੂੰ ਇੱਕ ਉਮੀਦ ਜਿਹੀ ਕਿਰਨ ਦਿਖਾਈ ਦਿੱਤੀ। ਮੇਰਾ ਬੇਟਾ, ਮੈਂ ਆਪਣੇ ਬੇਟੇ ਦੇ ਲਈ ਤੜਫਣ ਲੱਗੀ। ਮੈਂ ਉਸ ਦਾ ਪਿੱਛਾ ਕੀਤਾ ਤਾਂ ਉਹ ਇਸ ਫਲੈਟ ਦੇ ਉੱਪਰ ਜਾ ਰਹੇ ਸਨ ਜਿਸ ਫਲੈਟ ਵਿੱਚ ਅਸੀਂ ਆਪਣਾ ਕਮਰਾ ਲੈ ਰੱਖਿਆ ਸੀ। ਮੈਂ ਉਸ ਦਾ ਪਿੱਛਾ ਕੀਤਾ ਅਤੇ ਦੇਖਿਆ ਉਹ ਦੂਸਰੇ ਫਲੈਟ ਤੇ ਜਾ ਰਿਹਾ ਸੀ। ਮੈਂ ਆਪਣਾ ਮੂੰਹ ਛੁਪਾ ਲਿਆ। ਉਹ ਅੰਦਰ ਗਿਆ ਤਾਂ ਮੈਂ ਵੀ ਉਸ ਦੇ ਪਿੱਛੇ-ਪਿੱਛੇ ਉਸ ਦਾ ਸਾਹਮਣਾ ਕਰਦੀ ਗਈ। ਅੱਗੇ ਪਿੱਛੇ ਕੁਝ ਵੀ ਨਹੀਂ ਸੀ। ਮੈਨੂੰ ਮੇਰੇ ਬੇਟੇ ਨਾਲ ਮਿਲਣ ਦੀ ਤੜਫ ਸੀ, ਇੱਕ ਚਾਹਤ ਸੀ। ਮੈਂ ਆਪਣੇ ਚਿਹਰੇ ਨੂੰ ਛੁਪਾ ਰੱਖਿਆ ਸੀ ਅਤੇ ਉਸ ਆਦਮੀ ਨੂੰ ਕਹਿਣ ਲੱਗੀ, ਸੁਣਿਓ। ਉਹ ਹੈਰਾਨ ਹੋ ਗਿਆ, ਕਹਿਣ ਲੱਗਿਆ, ਹਾਂ ਬੋਲੋ, ਕੀ ਗੱਲ ਹੈ? ਮੈਂ ਕਿਹਾ, ਮੈਨੂੰ ਮਦਦ ਦੀ ਜ਼ਰੂਰਤ ਹੈ, ਮੈਂ ਇੱਥੋਂ ਨਹੀਂ ਹਾਂ, ਮੈਨੂੰ ਕੁਝ ਦਿਨਾਂ ਦੇ ਲਈ ਕਿਰਾਏ ਤੇ ਮਕਾਨ ਚਾਹੀਦਾ, ਕੀ ਤੁਸੀਂ ਦਵਾ ਸਕਦੇ ਹੋ? ਉਹ ਕਹਿਣ ਲੱਗਿਆ, ਜ਼ਰਾ ਤੁਸੀਂ ਇੱਕ ਮਿੰਟ ਬੈਠੋ, ਮੈਂ ਆਉਂਦਾ ਹਾਂ। ਉਸ ਦੇ ਹੱਥਾਂ ਵਿੱਚ ਕੁਝ ਸਮਾਨ ਸੀ, ਕਿਸੇ ਬੱਚੇ ਨੂੰ ਆਵਾਜ਼ ਦੇ ਰਿਹਾ ਸੀ, ਰਾਸ਼ਿਦ ਕਿੱਥੇ ਹੋ? ਬਾਹਰ ਤੋਂ ਇੱਕ ਬੱਚਾ ਦੌੜਦਾ ਹੋਇਆ, ਪਿਆਰਾ ਜਿਹਾ ਬੱਚਾ ਬਾਹਰ ਆਇਆ। ਉਸ ਨੂੰ ਦੇਖ ਕੇ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਸ਼ਾਇਦ ਇਹ ਮੇਰਾ ਬੱਚਾ ਹੈ। ਮੈਂ ਉਸ ਨੂੰ ਸੀਨੇ ਲਾਉਣਾ ਚਾਹੁੰਦੀ ਸੀ, ਪਰ ਮੈਂ ਆਪਣੇ ਦਿਲ ਤੇ ਪੱਥਰ ਰੱਖ ਕੇ ਸਭ ਕੁਝ ਆਪਣੇ ਸੀਨੇ ਵਿੱਚ ਦਬਾ ਕੇ ਅਤੇ ਖਾਮੋਸ਼ੀ ਨਾਲ ਇਸ ਬੱਚੇ ਨੂੰ ਦੇਖ ਰਹੀ ਸੀ। ਉਸ ਆਦਮੀ ਨੇ ਉਸ ਬੱਚੇ ਨੂੰ ਸਮਾਨ ਦਿੱਤਾ ਤੇ ਕਹਿਣ ਲੱਗਿਆ, ਜਾਓ ਮੰਮੀ ਨੂੰ ਦੇ ਕੇ ਆਓ। ਉਹ ਸਮਾਨ ਲੈ ਕੇ ਬੱਚਾ ਅੰਦਰ ਚਲਾ ਗਿਆ। ਮੈਂ ਤੁਰੰਤ ਉੱਥੋਂ ਨਿਕਲ ਆਈ ਅਤੇ ਸਿੱਧੀ ਆਪਣੇ ਕਮਰੇ ਵਿੱਚ ਆਈ। ਸ਼ਾਮ ਹੋਈ, ਅਮਨ ਆਇਆ। ਅਮਨ ਡਾਕਟਰ ਦੇ ਕੋਲ ਗਿਆ ਹੋਇਆ ਸੀ ਕਿਉਂਕਿ ਸਾਡੀ ਬੱਚੀ ਉੱਥੇ ਐਡਮਿਟ ਸੀ। ਇੱਕ ਪਾਸੇ ਮੇਰੀ ਬੱਚੀ ਦਾ ਇਲਾਜ ਚੱਲ ਰਿਹਾ ਸੀ ਅਤੇ ਦੂਸਰੇ ਪਾਸੇ ਪਰਮਾਤਮਾ ਨੇ ਮੈਨੂੰ ਮੇਰੇ ਬੱਚੇ ਨਾਲ ਮਿਲਵਾ ਦਿੱਤਾ। ਅੱਜ ਮੈਂ ਬਹੁਤ ਖੁਸ਼ ਸੀ। ਜਦੋਂ ਅਮਨ ਘਰ ਆਇਆ ਤਾਂ ਮੈਂ ਅਮਨ ਦੇ ਸੀਨੇ ਲੱਗ ਗਈ ਤੇ ਉਸ ਦੇ ਸੀਨੇ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਮੈਂ ਅਮਨ ਨੂੰ ਸਾਰੀ ਹਕੀਕਤ ਦੱਸੀ। ਅਮਨ ਨੇ ਕਿਹਾ ਕਿ ਆਪਾਂ ਇਸ ਤਰ੍ਹਾਂ ਡਾਇਰੈਕਟ ਉਸ ਤੋਂ ਬੱਚਾ ਨਹੀਂ ਲੈ ਸਕਦੇ। ਮੀਰਾ, ਤੂੰ ਸਬਰ ਕਰ, ਦੇਖੋ ਮੈਂ ਹੁਣ ਤੇਰਾ ਬੱਚਾ ਉਸ ਤੋਂ ਕਿਵੇਂ ਲੈਂਦਾ ਹਾਂ। ਮੈਂ ਕਿਹਾ, ਅਮਨ, ਮੈਨੂੰ ਮੇਰਾ ਬੱਚਾ ਚਾਹੀਦਾ, ਮੈਂ ਕਿਸੇ ਵੀ ਹਾਲਤ ਵਿੱਚ ਆਪਣੇ ਬੱਚੇ ਨੂੰ ਆਪਣੇ ਕੋਲ ਦੇਖਣਾ ਚਾਹੁੰਦੀ ਹਾਂ। ਅਮਨ ਨੇ ਕਿਹਾ, ਠੀਕ ਹੈ, ਮੈਂ ਵੀ ਗੱਲ ਕਰਦਾ ਹਾਂ ਜੱਜ ਨਾਲ। ਅਮਨ ਦੀ ਪਹੁੰਚ ਬਹੁਤ ਦੂਰ ਦੂਰ ਤੱਕ ਸੀ। ਅਮਨ ਨੇ ਕੋਰਟ ਵਿੱਚ ਗੱਲ ਕੀਤੀ ਤਾਂ ਜੱਜ ਨੇ ਕਿਹਾ, ਅਮਨ, ਇਹ ਬਹੁਤ ਪੁਰਾਣੀ ਗੱਲ ਹੈ ਅਤੇ ਹੁਣ ਬੱਚਾ ਆਪਣੇ ਪਾਪਾ ਦੇ ਕੋਲ ਹੀ ਰਹਿਣਾ ਚਾਹੇਗਾ। ਜੱਜ ਜਵਾਬ ਜਾਣਨਾ ਚਾਹੇਗਾ।
ਜਦੋਂ ਕੋਰਟ ਵਿੱਚ ਬੱਚਾ ਆਏਗਾ ਤਾਂ ਉਸ ਦੇ ਸਾਹਮਣੇ ਮਾਂ ਤੇ ਬਾਪ ਦੋਨਾਂ ਨੂੰ ਖੜਾਇਆ ਜਾਵੇਗਾ। ਉਸ ਨੂੰ ਪੁੱਛਿਆ ਜਾਵੇਗਾ ਕਿ ਬੱਚਾ ਕਿਸ ਦੇ ਨਾਲ ਰਹਿਣਾ ਚਾਹੁੰਦਾ ਹੈ। ਜੇਕਰ ਮਾਂ ਦੇ ਨਾਲ ਰਹਿਣਾ ਚਾਹਿਆ ਤਾਂ ਮਾਂ ਨੂੰ ਸੌਂਪ ਦਿੱਤਾ ਜਾਵੇਗਾ ਅਤੇ ਜੇਕਰ ਉਹ ਬਾਪ ਦੇ ਨਾਲ ਰਹਿਣਾ ਚਾਹੇਗਾ ਤਾਂ ਉਹ ਬਾਪ ਨੂੰ ਸੌਂਪ ਦਿੱਤਾ ਜਾਵੇਗਾ। ਜੱਜ ਸਾਹਿਬ, ਤੁਸੀਂ ਕਹਿ ਰਹੇ ਹੋ ਕਿ 8 ਸਾਲ ਪੁਰਾਣੀ ਗੱਲ ਹੈ, ਤਾਂ ਮੈਨੂੰ ਲੱਗਦਾ ਹੈ ਕਿ ਉਹ ਬੱਚਾ ਆਪਣੇ ਪਿਤਾ ਦੇ ਨਾਲ ਹੀ ਰਹਿਣਾ ਚਾਹੇਗਾ, ਕਿਉਂਕਿ ਉਸਨੇ ਮਾਂ ਨੂੰ ਤਾਂ ਦੇਖਿਆ ਹੀ ਨਹੀਂ, ਤਾਂ ਉਸਨੇ ਬਚਪਨ ਵਿੱਚ ਹੀ ਦੇਖਿਆ, ਉਹ ਪਾਪਾ ਦੇ ਨਾਲ ਹੀ ਰਹਿਣਾ ਚਾਹੇਗਾ। ਤਾਂ ਫਿਰ ਕੇਸ ਕੋਰਟ ਵਿੱਚ ਲੜ ਕੇ ਕੋਈ ਫਾਇਦਾ ਹਾਸਲ ਨਹੀਂ ਹੋਵੇਗਾ, ਕਿਉਂਕਿ ਬੱਚਾ ਕਦੇ ਵੀ ਤੁਹਾਡੀ ਪਤਨੀ ਦੇ ਨਾਲ ਨਹੀਂ ਰਹਿਣਾ ਚਾਹੇਗਾ, ਕਿਉਂਕਿ ਉਸਨੇ ਆਪਣੇ ਬਾਪ ਨੂੰ ਹੀ ਆਪਣੇ ਕੋਲ ਦੇਖਿਆ ਹੈ ਜਿਸਨੇ ਉਸਦੀ ਸੰਭਾਲ ਕੀਤੀ ਹੈ। ਮੈਂ ਕਹਿਣਾ ਚਾਹੁੰਦਾ ਹਾਂ ਕਿ ਇੱਕ ਵਾਰ ਤੁਸੀਂ ਸੋਚ ਲਓ ਅਤੇ ਫਿਰ ਮੈਨੂੰ ਜਵਾਬ ਦਿਓ। ਮੈਂ ਕੇਸ ਲੜਨ ਲਈ ਤਿਆਰ ਹਾਂ। ਜੱਜ ਸਾਹਿਬ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਕਿਤੇ ਨਾ ਕਿਤੇ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਜੱਜ ਸਾਹਿਬ ਸਹੀ ਕਹਿ ਰਹੇ ਹਨ। ਮੇਰਾ ਬੱਚਾ ਤਾਂ ਮੈਨੂੰ ਪਹਿਚਾਣੇਗਾ ਵੀ ਨਹੀਂ, ਉਹ ਤਾਂ ਉਸ ਔਰਤ ਨੂੰ ਹੀ ਮਾਂ ਮੰਨਦਾ ਹੋਵੇਗਾ ਤੇ ਮੇਰੇ ਨਾਲ ਕਦੇ ਵੀ ਰਹਿਣ ਲਈ ਤਿਆਰ ਨਹੀਂ ਹੋਵੇਗਾ। ਦੋਸਤੋ, ਹੁਣ ਤੁਸੀਂ ਮੈਨੂੰ ਦੱਸੋ ਕਿ ਮੈਨੂੰ ਕੇਸ ਲੜਨਾ ਚਾਹੀਦਾ, ਕਿ ਮੈਨੂੰ ਕੋਰਟ ਵਿੱਚ ਕੇਸ ਲੜ ਕੇ ਆਪਣੇ ਬੱਚੇ ਨੂੰ ਵਾਪਸ ਹਾਸਲ ਕਰਨਾ ਚਾਹੀਦਾ ਜਾਂ ਫਿਰ ਉਸ ਨੂੰ ਉਸਦੇ ਬਾਪ ਕੋਲ ਛੱਡ ਦੇਣਾ ਚਾਹੀਦਾ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਦੋਸਤੋ, ਕਹਾਣੀ ਕਿਵੇਂ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।